ਐਕਚੁਅਲੀ ਮੈਨੂੰ ਇੰਜੀਨੀਅਰਿੰਗ ਦਾ ਮੈਨੂੰ ਪਤਾ ਨਹੀਂ ਸੀਗਾ।
ਠੀਕ ਹੈ।
It's so happened ਕਿ ਮੇਰੇ ਫਾਦਰ ਜਿਹੜਾ ਹੈ ਸੜਕ ਤੇ ਮਜ਼ਦੂਰੀ ਕਰਦੇ ਸੀਗੇ।
ਠੀਕ ਹੈ।
ਤਾਂ ਇੱਕ ਦਿਨ ਉਹ ਕਹਿਣ ਲੱਗੇ ਕਿ ਉੱਥੇ ਇੱਕ ਬੰਦਾ ਹੈ, ਸਾਰੇ ਕਹਿਣ ਲੱਗੇ ਜੀ ਜਲਦੀ ਜਲਦੀ ਕੰਮ ਕਰੋ।
ਅੱਛਾ।
तो ਅਸੀਂ ਇੱਕ ਝੱਬਲ ਲੈ ਕੇ ਜਲਦੀ ਜਲਦੀ ਕੰਮ ਕਰਨਾ ਸ਼ੁਰੂ ਹੋ ਗਏ।
ਅੱਛਾ।
तो कहने लगे कि कोई इंजीनियर आ रहा।
ਹੂੰ।
तो बाद में ਮੇਰੇ ਫਾਦਰ ਕਹਿੰਦੇ ਨੇ ਕਿ ਇੱਕ ਮਰਿਆ ਦਾ ਸੁੱਕਾ ਕਾਲਾ ਜਿਹਾ, he was from South India.
ਇੱਕ ਇੰਜੀਨੀਅਰ ਆਇਆ। ਅੱਛਾ, ਠੀਕ ਠੀਕ।
तो ਉਹ ਆਇਆ, ਮੈਂ ਅਸੀਂ ਸੋਚਿਆ ਕਿ ਇਹ ਇਹ ਇੰਜੀਨੀਅਰ ਹੈਗਾ, ਹੈ ਨਾ?
ਇਹ ਇੰਜੀਨੀਅਰ ਹੈ।
ਬਟ ਉਸ ਨੂੰ ਦੇਖ ਕੇ ਤਾਂ ਉਹ ਕਹਿਣ ਲੱਗੇ ਕਿ ਨਹੀਂ ਹੋ ਕੇ ਮੈਂ ਆਪਣੇ ਮੈਂ ਆਪਣੇ ਹਾਂ,
ਇੰਸਪੀਰੇਸ਼ਨ ਉੱਥੋਂ ਮਿਲ ਗਈ ਤੁਹਾਡੀ ਫਾਦਰ ਨੂੰ। ਤੁਹਾਨੂੰ ਅਗਰ ਕੋਈ ਸਵਾਲ ਪੁੱਛਿਆ ਜਾਵੇ ਕਿ ਕਿਸੇ ਚੰਗੇ ਕਾਲਜ ਨੂੰ ਚਲਾਉਣ ਦੇ ਲਈ ਇਹ ਦੋ ਬੜੀਆਂ ਕਾਰਨ ਕਿਹੜੇ ਚਾਹੀਦੇ ਨੇ ਕਿਸੇ ਇੰਸਟੀਚਿਊਟ ਨੂੰ ਚਲਾਉਣ?
ਇੱਕ ਤਾਂ ਸਰ ਇਨਫਰਾਸਟ੍ਰਕਚਰ ਹੈ, ਦੂਸਰਾ ਹੈਗਾ
ਇਨਫਰਾਸਟ੍ਰਕਚਰ, ਠੀਕ। ਫੈਕਲਟੀ।
Faculty.
Faculty Faculty ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ।
faculty. ਨੋ ਨੋ, ਫੈਕਲਟੀ ਦੇ ਨਾਲ ਡੈਫੀਨਿਟਲੀ ਹੈ ਸਰ, ਕਈ ਕਿਉਂਕਿ ਕਈ ਐਸੇ ਡਿਜ਼ਰਵਿੰਗ ਸਟੂਡੈਂਟਸ ਹਨ ਸਰ ਜਿਹੜੇ ਅਫੋਰਡ ਨਹੀਂ ਕਰ ਸਕਦੇ, ਇਸ ਵਕਤ ਵੀ ਨਹੀਂ ਕਰ ਸਕਦੇ।
ਬੇਸ਼ੱਕ। ਡੈਫੀਨਿਟਲੀ ਹੈ। ਹੂੰ ਨਹੀਂ ਕਰ ਸਕਦੇ। ਹੂੰ
ਔਰ ਵੈਸੇ ਸਟੂਡੈਂਟਸ ਨੂੰ ਅਗਰ ਤੁਸੀਂ ਥੋੜਾ ਜਿਹਾ ਦਿਓ ਇੱਥੇ ਉਹਨਾਂ ਨੂੰ ਪੁਸ਼ ਅਪ ਕਰੋ, they can go like it.
ਪੁਸ਼ ਅਪ ਕਰੋ, ਬੜੇ ਦੂਰ ਪਹੁੰਚ ਸਕਦੇ ਹੋ, ਬੜਾ ਦੂਰ ਪਹੁੰਚ। ਅੱਜ ਤੁਸੀਂ ਇਹ ਗੱਲ ਆਸ ਚੈਨਲ ਵੱਲੋਂ, Aas Digital ਮੀਡੀਆ ਵੱਲੋਂ ਸ਼ੁਰੂ ਕੀਤੀ ਗਈ ਤੋਂ ਫਰਸ਼ ਵਿੱਚ ਅੱਜ ਦੇ ਸਾਡੇ ਜੋ ਮੁੱਖ ਮਹਿਮਾਨ ਡਾਕਟਰ ਅਮਰ ਸਿੰਘ ਜੀ ਹਨ, ਜੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ, ਉਹਨਾਂ ਨਾਲ ਕੁਝ ਇੱਕ ਵਿਚਾਰਾਂ ਕਰਾਂਗੇ ਇਸ ਲੜੀ ਨੂੰ ਅੱਗੇ ਤੋਰਨ ਦੇ ਲਈ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਆਪ ਜੀ ਦਾ Aas Digital ਵੱਲੋਂ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅਸੀਂ ਇਸ ਵਿਚਾਰਾਂ ਦੀ ਲੜੀ ਨੂੰ ਡਾਕਟਰ ਅਮਰ ਸਿੰਘ ਜੀ ਨਾਲ ਕੁਝ ਇੱਕ ਵਿਚਾਰਾਂ ਜੋੜ ਕੇ ਅੱਗੇ ਤੋਰਨਾ ਸ਼ੁਰੂ ਕਰਦੇ ਹਾਂ। ਡਾਕਟਰ ਸਾਹਿਬ, ਜਿੱਥੇ ਤੱਕ ਸਾਨੂੰ ਤੁਹਾਡਾ ਪ੍ਰੋਫਾਈਲ ਪੜ੍ਹ ਕੇ ਗੱਲ ਪਤਾ ਲੱਗੀ ਹੈ ਕਿ ਤੁਹਾਡਾ ਪਿਛੋਕੜ ਡਿਸਟ੍ਰਿਕਟ ਪੁੰਛ ਨਾਲ ਹੈ।
Yes
ਸੁਭਾਵਿਕ ਹੈ, ਡਿਸਟ੍ਰਿਕਟ ਪੁੰਛ ਨਾਲ ਤੁਹਾਡਾ ਪਿਛੋਕੜ ਹੈ, ਤੁਸੀਂ ਆਪਣੀ ਇਨੀਸ਼ੀਅਲ ਪੜ੍ਹਾਈ ਡਿਸਟ੍ਰਿਕਟ ਪੁੰਛ ਵੀ ਸ਼ੁਰੂ ਕੀਤੀ ਹੋਣੀ ਹੈ। ਸਾਨੂੰ ਜਰਾ ਵੇਰਵੇ ਸਹਿਤ ਇਹ ਗੱਲ ਦੱਸੋ ਕਿ ਤੁਹਾਡੀ ਇਨੀਸ਼ੀਅਲ ਪੜ੍ਹਾਈ ਕਿੱਥੋਂ ਸ਼ੁਰੂ ਹੋਈ?
ਐਕਚੁਅਲੀ ਸਰ, ਮੈਂ I was born in Azad Kashmir, जिसको जो बोलते हैं occupied area, Pakistan.
ਠੀਕ, before partition. ਠੀਕ।
And in forty-seven actually we shifted to Poonch side, Poonch.
district Poonch ਵੀ ਜਾ ਗਏ, ਪੁੰਛ ਸ਼ਹਿਰ ਜਾ ਗਏ।
And for two, three years we didn't, <laughs> I didn't go to school and all that because uh, we had to go for this uh, other domestic work only.
ਠੀਕ, right.
Sometime because at that time conditions were very, very bad, sir. We were not, ਬਹੁਤ ਬਹੁਤ ਹੀ ਖਰਾਬ ਸੀਗੇ।
ਆਰਥਿਕ ਸਥਿਤੀ ਬੜੀ ਅੱਛੀ ਨਹੀਂ ਸੀ, ਬਹੁਤ ਖਰਾਬ ਸੀ।
ਈਵਨ ਨਮਕ ਵੀ ਨਹੀਂ ਸੀ ਅਵੇਲੇਬਲ ਹੁੰਦਾ, ਤਾਂ ਗਵਰਨਮੈਂਟ ਦੇ ਜਹਾਜ਼ ਆ ਕੇ ਤੋਂ ਨਮਕ ਦੇ ਬੋਰੇ ਸੁੱਟਦੇ ਸੀਗੇ, ਤਾਂ ਅਸੀਂ ਜਾ ਕਰਕੇ ਉਹ ਨਮਕ ਚੁਣਨ ਵਾਸਤੇ ਦੌੜ ਕੇ ਤੇ ਲਿਆਂਦੇ ਸੀਗੇ, ਫਿਰ ਉਸ ਨੂੰ ਧੋ ਕੇ ਯੂਜ਼ ਕਰਦੇ।
ਠੀਕ ਠੀਕ ਠੀਕ। ਹੂੰ ਹੂੰ ਠੀਕ ਠੀਕ। ਹਾਂ,
ਇਤਨੀ ਹਾਲਤ ਖਰਾਬ ਸੀ।
ਠੀਕ।
ਸੋ ਉਸ ਤੋਂ ਬਾਅਦ ਫਿਰ ਮੈਂ ਸਰ ਇਹ ਨਹੀਂ ਪਤਾ ਕੌਣ ਸੀ ਈਅਰ ਦੇ ਵਿੱਚ ਮਤਲਬ ਮੈਂ ਉੱਥੇ ਸਕੂਲ ਦੇ ਵਿੱਚ ਦਾਖਲ ਹੋਇਆ।
ਤੁਹਾਡੀ ਸਕੂਲਿੰਗ ਸ਼ੁਰੂ ਹੋਈ ਲੋਕਲ ਐਟ ਪੁੰਛ।
ਹਾਂ, ਸਕੂਲਿੰਗ ਸ਼ੁਰੂ। ਲੇਕਿਨ so far my memory is concerned, sir, I know each and everything ਕਿ ਜਬ ਫਸਟ ਟਾਈਮ ਜੋ ਸਕੂਲ ਵਿੱਚ ਉਹ ਪੜ੍ਹਾ ਰਿਹਾ ਸੀ ਟੀਚਰ, ਔਰ ਉਸ ਟੀਚਰ ਦਾ ਨਾਂ ਕੀ ਸੀਗਾ, ਮੈਨੂੰ ਇਤਨੇ ਤੱਕ ਯਾਦ ਹੈ।
ਹੂੰ ਠੀਕ ਯਾ ਹੂੰ ਅੱਛਾ, ਯਾਦ ਤੁਹਾਨੂੰ ਟੀਚਰ ਦਾ ਨਾਮ ਯਾਦ ਹੈ?
ਯਾ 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 ਔਰ ਜੋ ਉਹ ਲੜਕੇ ਲੜਕੇ ਕੀ ਪੜ੍ਹ ਰਹੇ ਸੀ, ਐਕਚੁਅਲੀ ਸਾਡਾ ਜਿਹੜਾ ਇਨੀਸ਼ੀਏਸ਼ਨ ਸੀ ਉਹ ਉਰਦੂ ਉਰਦੂ ਸੀ।
He is alive now? ਹਾਂ, ਤੁਹਾਡੇ ਟੀਚਰ ਇਸ ਵਕਤ ਹੈ ਜੀ?
ਹੈ,
He is alive teacher ਜਿਹੜਾ ਤੁਹਾਡੇ ਇਸ ਵਕਤ ਤੁਹਾਨੂੰ ਪੜ੍ਹਾ ਰਹੇ ਸਨ?
No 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 only ਉਹ ਮਨੀ ਰਾਮ ਸੀ, ਮਨੀ ਰਾਮ ਸੀ।
ਉਹਨਾਂ ਦਾ ਗੁੱਡ ਨੇਮ ਕੀ ਸੀ? ਮਨੀ ਰਾਮ ਜੀ। ਉਹ he is he was also from Poonch?
ਤਾਂ ਉਸਨੇ ਮੈਨੂੰ, he was also from Poonch ਔਰ I was always refugee.
ਅੱਛਾ, ਤੁਸੀਂ ਇਨੀਸ਼ੀਅਲ ਪੜ੍ਹਾਈ ਆਪਣੇ ਇੱਕ government School, primary school ਹੀ ਸ਼ੁਰੂ ਕੀਤੀ ਪੁੰਛ ਵਿੱਚ।
ਪ੍ਰਾਇਮਰੀ ਸਕੂਲ ਵੀ ਸੀਗਾ ਉਹ। ਤਾਂ ਉਹ
ਉਸ ਵਕਤ ਤੱਕ ਮੈਂ ਕਿਸ ਜਮਾਤ ਤੱਕ ਪੜ੍ਹੇ ਸਕੂਲ ਵਿੱਚ?
ਉਸ ਸਕੂਲ ਵਿੱਚ ਅਸੀਂ ਕੋਈ ਅੱਠਵੀਂ ਤੱਕ ਪੜ੍ਹੇ, ਮਤਲਬ ਅੱਠਵੀਂ ਤੱਕ ਪੜ੍ਹੇ।
ਅੱਠਵੀਂ ਤੱਕ ਪੜ੍ਹੇ। Then you got admission in ninth, high school ਆ ਗਏ।
ਤਾਂ ਫਿਰ ਫਿਰ ਅਸੀਂ ਦੂਸਰਾ ਜਿਹੜਾ ਸਕੂਲ ਸੀ, ਹਾਇਰ ਸੈਕੰਡਰੀ, ਜਿਹੜਾ ਹਾਈ ਸਕੂਲ ਸੀਗਾ, ਉਸ ਵਕਤ ਹਾਇਰ ਸੈਕੰਡਰੀ ਦਾ ਨਾਂ ਹੀ ਨਹੀਂ ਸੀ।
ਹਾਈ ਸਕੂਲ ਆ ਗਏ, ਠੀਕ ਠੀਕ, ਹਾਈ ਸਕੂਲ ਆ ਗਏ।
ਤੇ ਫਿਰ ਹਾਈ ਸਕੂਲ ਵਿੱਚ ਆ ਗਿਆ ਸੀ।
Then you pass there from ninth and tenth at that school?
Nine and tenth ਉਸ ਦੇ ਵਿੱਚੋਂ ਮੈਂ ਪਾਸ ਕੀਤੀ ਹੈਗੀ।
ਉਸ ਸਕੂਲ ਨੈਚੁਰਲੀ ਉਸ ਵੇਲੇ ਪੀਯੂਸੀ ਤੇ ਫਸਟ ਈਅਰ ਤੇ ਸਕੂਲ ਵਿੱਚ ਹੀ ਨਹੀਂ ਹੋਣੀ, ਉਹ ਕਾਲਜ ਵਿੱਚ ਹੋਣੀ ਹੈ।
ਨਹੀਂ, ਪੀਯੂਸੀ ਆਈ ਨਹੀਂ ਸੀ ਸਰ, because ਉਸ ਤੋਂ ਬਾਅਦ ਫਿਰ ਸਾਡੇ ਕਾਲਜ ਨਹੀਂ ਸੀਗਾ।
ਪੀਯੂਸੀ ਨਹੀਂ ਸੀ,
ਤਾਂ ਇਹ ਕਾਲਜ ਸਟਾਰਟ ਹੋਇਆ ਸੀਗਾ just ਦੋ ਸਾਲ ਪਹਿਲੇ,
ਕਾਲਜ ਐਸੀ ਪੁੰਛ ਉਸ ਵੇਲੇ ਨਹੀਂ। In which year you have passed the matric?
nineteen fifty nine sir, nine ਯਾ ਪਾਸ ਕੀਤਾ।
Nineteen fifty nine ਤੁਸੀਂ ਮੈਟ੍ਰਿਕ ਪਾਸ ਕੀਤੀ। That time Poonch ਵਿੱਚ ਡਿਗਰੀ ਕਾਲਜ ਨਹੀਂ ਸੀ।
No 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 it was further study ਕਰਨ ਵਾਲੇ, because ਅੱਗੇ ਫਿਰ ਉਹ ten plus eleventh and twelfth class ਜਿਹੜੀ ਸੀ ਨਾ, ਤਾਂ ਉਸ ਨੂੰ ਇੰਟਰਮੀਡੀਏਟ ਕਹਿੰਦੇ ਸੀ, ਇੰਟਰਮੀਡੀਏਟ ਕਹਿੰਦੇ ਆ।
Then you further study ਕਰਨ ਲਈ ਇਲੈਵਨ ਟਵੈਲਥ ਲਈ, ਹਾਂ ਜੀ ਜੀ, ਇੰਟਰਮੀਡੀਏਟ, ਠੀਕ ਹੈ। ਉਸ ਵਕਤ ਉਹ ਕਹਿੰਦੇ ਸਨ, ਹਾਂਜੀ,
ਅਗਰ ਕੋਈ ਬੀਏ ਲੈਂਦੇ, ਮਤਲਬ ਆਰਟਸ ਵਗੈਰਾ ਲੈਂਦਾ ਸੀਗਾ, ਤਾਂ ਐਫ ਏ ਕਹਿੰਦੇ ਸੀ, ਫੈਕਲਟੀ ਆਫ ਆਰਟਸ।
ਐਫ ਏ ਕਹਿੰਦੇ, ਬਿਲਕੁਲ, ਹਾਂ, ਫੈਕਲਟੀ ਆਫ ਆਰਟਸ
ਅਗਰ ਸਾਇੰਸ ਲੈਂਦਾ ਸੀ ਤਾਂ ਫੈਕਲਟੀ ਆਫ ਸਾਇੰਸ।
ਸਾਇੰਸ, ਠੀਕ ਠੀਕ।
ਤਾਂ ਮੈਂ ਐਫ ਐਸ ਸੀ ਪੁੰਛ ਤੋਂ ਪੁੰਛ ਤੋਂ ਕੀਤੀ।
ਐਫ ਐਸ ਸੀ ਪੁੰਛ ਤੋਂ ਕੀਤੀ, ਦਸ ਪਲੱਸ ਟੂ ਜਿਹਨੂੰ ਅੱਜ ਕੱਲ੍ਹ ਅਸੀਂ ਕਹਿੰਦੇ ਹਾਂ।
It was a lot of competition. ਮੇਰੀ ਕਲਾਸ ਵਿੱਚ ਇਤਨਾ ਹੀ ਮੈਨੂੰ ਪਤਾ ਹੈ ਕਿ ਉਣਾਸੀ ਸਟੂਡੈਂਟ ਸੀਗੇ ਔਰ ਉਣਾਸੀ ਸਟੂਡੈਂਟਸ ਵਿੱਚ ਇਤਨਾ ਮੈਨੂੰ ਇਹ ਵੀ ਪਤਾ ਸੀਗਾ ਕਿ ਸਿਲੈਕਸ਼ਨ ਹੋਣੀ ਬੜੀ ਮੁਸ਼ਕਿਲ ਹੈ।
ਅੱਛਾ ਅੱਛਾ,
ਸੋ ਮੇਰਾ ਰੋਲ ਨੰਬਰ ਪੰਜ ਸੀਗਾ ਅਕੋਰਡਿੰਗ ਟੂ my numbers.
ਠੀਕ।
ਤੋ ਜਿਹੜਾ ਨੰਬਰ ਇੱਕ ਸੀ ਵਾਸ ਕੁਆਇਟ ਕੈਪੇਬਲ, ਤੋ ਉਹ ਤੇ ਮੇਨਟੇਨ ਕਰ ਗਿਆ।
ਸਾਨੂੰ ਤੁਹਾਡੀ ਪ੍ਰੋਫਾਈਲ ਪੜ੍ਹ ਕੇ ਇਹ ਗੱਲ ਵੀ ਪਤਾ ਲੱਗੀ ਕਿ you was a quite brilliant student at your time, is it right?
Number two, sir, I can not say, but I was not something ਬਿਲਕੁਲ ਹੀ ਬਕਵਾਸ ਨਹੀਂ ਸੀਗਾ, ਮਤਲਬ I was okay, no no problem, ਹਾਂ, ਗੁੱਡ।
ਠੀਕ ਹੈ, Very good student. ਨਹੀਂ, ਜੋ ਤੁਹਾਡੇ ਕੁਲੀਗਸ ਉਸ ਵਕਤ ਦੇ ਨਾਲ ਦੇ ਜਿਹੜੇ ਤੁਹਾਡੇ ਕਲਾਸ ਫੈਲੋ ਹਨ ਜਾਂ ਜਿਹੜੇ ਨਾਲ ਤੁਹਾਨੂੰ, ਉਹਨਾਂ ਦਾ ਕੋਈ ਨਾਮ ਯਾਦ ਹੈ ਜਿਹੜੇ ਬਾਕੀ ਦੇ ਸਟੂਡੈਂਟਸ ਉਹ ਤੁਹਾਨੂੰ ਪੜ੍ਹਦੇ ਸਨ, ਆਈਦਰ ਸਿੱਖ ਜਾਂ ਨਾਨ ਸਿੱਖ ਹਨ ਤੁਹਾਡੇ ਕੁਲੀਗਸ ਹਨ?
ਮਤਲਬ ਮੈਨੂੰ ਸਟੱਡੀਜ਼ ਦਾ, ਹਾਂਜੀ, ਬਹੁਤ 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 ਜ਼ਿਆਦਾ। ਮੇਰਾ ਮੇਰਾ ਸਰ ਇੱਕ ਜਿਹੜਾ ਦਸ ਪਲੱਸ ਟੂ ਦੇ ਵਿੱਚ ਸੀਗਾ, ਡਾਕਟਰ ਡਾਕਟਰ ਬਰਕਤ ਹੁਸੈਨ, ਉਹ ਸ੍ਰੀਨਗਰ ਇੰਜੀਨੀਅਰਿੰਗ ਕਾਲਜ ਦਾ ਪ੍ਰਿੰਸੀਪਲ ਰਿਹਾ ਵਾ।
ਠੀਕ ਠੀਕ।
ਹਾਂਜੀ, ਇੱਥੇ ਮੇਰੇ ਬਹੁਤ ਸਾਰੇ ਸ਼ਾਹ ਜੁਨਾਇਦ ਹੈਗਾ, retired as a chief engineer.
They were all your class fellows?
Aya Singh was there. He was he retired as a chief engineer.
ਅੱਛਾ ਜੀ, Chief engineer, ਬਿਲਕੁਲ ਬਿਲਕੁਲ,
And uh, so many from agriculture also, for doctor also, they were my, my friends.
ਠੀਕ। Then further after clearing from twelfth class, ਫਿਰ ਤੁਸੀਂ ਅਗਰ ਫਰਦਰ ਸਟੱਡੀ ਲਈ naturally you have got
Further study ਲਈ just ਮੈਂ ਅਪਲਾਈ ਕੀਤਾ ਸੀ ਐਨ ਆਈ ਜੋ ਆਰ ਈ ਸੀ ਸ੍ਰੀਨਗਰ ਵਾਸਤੇ।
ਠੀਕ ਹੈ।
ਤੋ ਆਰ ਈ ਸੀ ਸ੍ਰੀਨਗਰ ਵਾਸਤੇ ਐਕਚੁਅਲੀ ਮੈਨੂੰ ਇੰਜੀਨੀਅਰਿੰਗ ਦਾ ਮੈਨੂੰ ਪਤਾ ਨਹੀਂ ਸੀਗਾ।
ਠੀਕ ਹੈ।
It's so happened ਕਿ ਮੇਰੇ ਫਾਦਰ ਜਿਹੜਾ ਹੈ ਸੜਕ ਤੇ ਮਜ਼ਦੂਰੀ ਕਰਦੇ ਸੀਗੇ।
ਠੀਕ ਹੈ।
ਤੋ ਇੱਕ ਦਿਨ ਉਹ ਕਹਿਣ ਲੱਗੇ ਕਿ ਉੱਥੇ ਇੱਕ ਬੰਦਾ ਹੈ, ਸਾਰੇ ਕਹਿਣ ਲੱਗੇ ਜੀ ਜਲਦੀ ਜਲਦੀ ਕੰਮ ਕਰੋ।
ਅੱਛਾ।
ਤੋ ਅਸੀਂ ਇੱਕ ਝੱਬਲ ਲੈ ਕੇ ਜਲਦੀ ਜਲਦੀ ਕੰਮ ਕਰਨਾ ਸ਼ੁਰੂ ਹੋ ਗਏ।
ਅੱਛਾ।
तो कहने लगे कि कोई इंजीनियर आ रहा।
ਹੂੰ
तो बाद में ਮੇਰੇ ਫਾਦਰ ਕਹਿੰਦੇ ਨੇ ਕਿ ਇੱਕ ਮਰਿਆ ਦਾ ਸੁੱਕਾ ਕਾਲਾ ਜਿਹਾ, he was from South India.
ਇੱਕ ਇੰਜੀਨੀਅਰ ਆਇਆ। ਅੱਛਾ, ਠੀਕ ਠੀਕ।
तो ਉਹ ਆਇਆ, ਮੈਂ ਅਸੀਂ ਸੋਚਿਆ ਕਿ ਇਹ ਇਹ ਇੰਜੀਨੀਅਰ ਹੈਗਾ, ਹੈ ਨਾ?
ਇਹ ਇੰਜੀਨੀਅਰ ਹੈ।
ਬਟ ਉਸ ਨੂੰ ਦੇਖ ਕੇ ਤਾਂ ਉਹ ਕਹਿਣ ਲੱਗੇ ਕਿ ਨਹੀਂ, ਓਕੇ, ਮੈਂ ਆਪਣੇ ਮੈਂ ਆਪਣੇ ਹਾਂ, ਮੁੰਡੇ ਨੂੰ ਇੰਜੀਨੀਅਰ ਕਰ।
ਇਨਸਪੀਰੇਸ਼ਨ ਉੱਥੋਂ ਮਿਲ ਗਈ ਤੁਹਾਡੀ ਫਾਦਰ ਨੂੰ। ਬਟ ਇਹ ਬੜੀ ਕਮਾਲ ਦੀ ਗੱਲ ਹੈ ਜੀ ਕਿ ਉਸ ਵਕਤ ਬਜ਼ੁਰਗ ਭਾਵੇਂ ਸਾਡੇ ਉਹਨਾਂ ਕੋਲ ਇਤਨੀ ਸਟੱਡੀ ਨਹੀਂ ਸੀ, ਲੇਕਿਨ Inspiration ਐਸੀ ਕਿ ਇੰਜੀਨੀਅਰਿੰਗ ਵੀ ਕੋਈ ਲਾਈਨ ਹੈ।
But they were very encouraging. Yeah, yeah.
ਇਹ ਗੱਲ ਤੁਸੀਂ ਮੰਨਦੇ ਹੋ, ਹੈ ਨਾ?
ਹਾਂ, ਕਿਉਂਕਿ ਉਹ ਕਹਿੰਦੇ ਸੀ ਕਿ ਕਿ ਮੈਂ ਪੜ੍ਹਨਾ ਚਾਹੁੰਦਾ ਸੀ ਕਿ ਲੇਕਿਨ ਮੇਰੇ ਫਾਦਰ ਦੀ ਡੈਥ ਹੋ ਗਈ ਤੇ ਮੈਨੂੰ ਪੂਰਾ ਉਹ ਘਰ ਦੀਆਂ ਮੱਝਾਂ ਵਗੈਰਾ ਚਰਾਉਣੀਆਂ ਪੈ ਗਈਆਂ, ਇਹ ਉਹ, ਤਾਂ ਮੈਂ ਨਹੀਂ ਪੜ੍ਹਿਆ।
ਠੀਕ ਠੀਕ ਠੀਕ।
ਲੇਕਿਨ ਉਹ ਦੂਸਰੀ ਕਲਾਸ ਪੜ੍ਹੇ ਸੀ।
ਅੱਛਾ, ਲੇਕਿਨ ਤੁਹਾਡੇ ਫਾਦਰ ਦੀ ਇਹ ਮਨ ਵਿੱਚ ਇੱਛਾ ਹੈ ਸੀ ਕਿ ਮੇਰਾ ਬੇਟਾ ਜੋ ਹੈ, he should be engineer, ਹੈ?
ਐਸੀ ਐਸੀ ਹਾਂ, ਯਾ, ਤੋ ਯਾ, ਉਹਨਾਂ ਉਹਨਾਂ ਦੇ ਕਾਰਨ ਹੀ ਹੈ।
ਉਹਨਾਂ ਦੀ ਉਹਨਾਂ ਦੀ ਕੰਟਰੀਬਿਊਸ਼ਨ ਨਾਲ।
Whatever I am, I because of my mother and father.
ਠੀਕ। ਫਿਰ ਤੁਸੀਂ ਜਿਸ ਵੇਲੇ ਇੱਥੇ ਤੁਹਾਨੂੰ ਐਡਮਿਸ਼ਨ ਮਿਲ ਗਈ ਆਰ ਈ ਸੀ ਸ੍ਰੀਨਗਰ, ਤੁਸੀਂ ਸ਼ਾਇਦ ਉਸ ਤੋਂ ਪਹਿਲਾਂ ਕਦੀ ਜੰਮੂ ਆਏ ਸੋ ਜਾਂ ਸ੍ਰੀਨਗਰ ਗਏ ਸੋ?
ਔਰ ਤਾਂ ਸ੍ਰੀਨਗਰ ਮਿਲ ਗਈ ਸਰ ਮੈਨੂੰ ਐਡਮਿਟ।
ਨਹੀਂ, ਬਿਫੋਰ that
ਇੱਕ ਵਾਰ ਮੈਂ ਮੈਟ੍ਰਿਕ ਵਿੱਚ ਆਇਆ ਸੀਗਾ ਸਰ ਜੰਮੂ ਦੇਖਣ ਵਾਸਤੇ।
ਜੰਮੂ ਦੇਖਣ ਵਾਸਤੇ।
ਹਾਂ, ਔਰ ਉਸ ਤੋਂ ਬਾਅਦ ਮੈਂ ਟ੍ਰੇਨ ਦੇਖਣ ਵਾਸਤੇ ਪਠਾਨਕੋਟ ਗਿਆ ਸੀ। ਮੇਰਾ ਇੱਕ ਫਰੈਂਡ ਸੀਗਾ, he was in engineering side, Calcutta ਵਿੱਚ ਪੜ੍ਹਦਾ ਸੀਗਾ, ਤਾਂ ਮੈਂ ਉਹਨਾਂ ਦੇ ਨਾਲ ਪਠਾਨਕੋਟ ਤੱਕ ਗਿਆ ਸੀ।
ਅੱਛਾ, ਠੀਕ। Then you go to Srinagar for getting admission in R E C.
तो Srinagar ਮੈਂ Admission ਲੈਣ ਗਿਆ, ਲੇਕਿਨ in between I just gave an interview in Union Public Service Commission.
ਠੀਕ
ਉੱਥੇ ਉਹਨੇ, it was before my ten plus two result.
ਠੀਕ ਠੀਕ।
ਤੋ ਉਸ ਤੋਂ ਬਾਅਦ ਮੇਰਾ ਆਰ ਈ ਸੀ ਸ੍ਰੀਨਗਰ ਵੀ ਸਿਲੈਕਸ਼ਨ ਹੋ ਗਿਆ। ਮੈਂ ਉੱਥੇ ਜਾ ਕੇ ਐਡਮਿਸ਼ਨ ਵਗੈਰਾ ਲਈ, ਲੇਕਿਨ ਮੈਂ ਨੌ ਦਿਨ ਮੈਂ ਉੱਥੇ ਪੜ੍ਹਿਆ।
ਹੂੰ
ਉਸ ਤੋਂ ਬਾਅਦ ਮੇਰੀ ਸਿਲੈਕਸ਼ਨ ਹੋ ਗਈ ਉੱਥੇ B I T Sindri, B I T, ਉਹ ਜੈਸੇ Union Public Service Commission,
through through U P S C. ਕਿਸ ਕਾਲਜ ਵਿੱਚ ਹੋ ਗਈ?
Bihar Institute of Technology, Sindri. That is in, previously it was in Bihar, ਅਭੀ ਉਹ ਝਾਰਖੰਡ ਦੇ ਵਿੱਚ ਆ ਗਿਆ।
ਝਾਰਖੰਡ। ਪਰ ਡਾਕਟਰ ਸਾਹਿਬ, ਇੱਕ ਬੜੀ ਕਮਾਲ ਦੀ ਗੱਲ ਹੈ ਕਿ ਉਸ ਵੇਲੇ ਆਰ ਈ ਸੀ ਸੀਟ ਮਿਲਣਾ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਸੀ, ਪਰ you got seat in that.
R E C was very easy, ਲੇਕਿਨ ਆਊਟਸਾਈਡ ਜਾਣਾ ਮੁਸ਼ਕਿਲ ਸੀ।
ਬੜਾ ਮੁਸ਼ਕਿਲ ਸੀ।
ਆਊਟਸਾਈਡ ਸਾਡੇ ਪੰਜ ਛੇ ਸਟੂਡੈਂਟ ਸਿਰਫ ਜਾਂਦੇ ਹੁੰਦੇ ਸੀ।
ਅੱਛਾ, ਤੇ you was one of them,
ਮਤਲਬ total I I was one of tenth, ਮਤਲਬ ਦਸ ਦੋ ਉਸ ਵਿੱਚ ਮੈਂ।
one of ten. ਦਸਾਂ ਚੋਂ ਇੱਕ ਤੁਸੀਂ ਵੀ ਆਏ ਸੋ। ਤੇ ਤੁਹਾਡਾ ਕੀ ਖਿਆਲ ਹੈ ਕਿ ਆਰ ਈ ਸੀ ਵੀ ਜ਼ਿਆਦਾ ਬੈਟਰ ਸੀ ਜਾਂ ਉਸ ਕਾਲਜ ਵਿੱਚ ਜਾ ਕੇ?
ਹਾਂ, ਮੈਂ ਤੁਹਾਨੂੰ ਇਹ ਦੇਖਿਆ, ਮੈਂ ਐਡਮਿਸ਼ਨ ਜਬ ਸ੍ਰੀਨਗਰ ਲਈ ਤੋ ਇੱਥੇ ਦਾ ਉਸ ਵਕਤ ਇਹ ਨਿਆ ਨਿਆ ਕਾਲਜ ਸ਼ੁਰੂ ਹੋਇਆ ਸੀਗਾ, ਸਭ ਫੱਟੇ ਲੱਗੇ ਦੇ ਸੀ ਇਹ ਲੱਕੜ ਦੇ, ਉਹਨਾਂ ਦੇ ਉੱਪਰ ਚੱਲਦੇ ਸੀ, ਉਹ ਕੜ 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 ਕਰਦੇ ਸੀਗੇ, ਤੇ ਮੈਨੂੰ ਜ਼ਰਾ ਵੀ ਨਹੀਂ ਚੰਗਾ ਲੱਗਾ, ਟੂ ਬੀ ਫਰੈਂਕ।
ਠੀਕ ਠੀਕ। ਇੰਨਾ ਐਸਟੈਬਲਿਸ਼ ਨਹੀਂ ਸੀ। ਠੀਕ ਠੀਕ। ਅੱਛਾ,
ਔਰ plus I was having first class actually, ਕਿਉਂਕਿ ਮੇਰੀ ਸਿਲੈਕਸ਼ਨ ਵੀ ਉਸ ਯੂ ਬੀ ਐਸ ਸੀ ਵਿੱਚ ਹੋਈ ਸੀ, ਕਿਉਂਕਿ before my result he asked me ਕਿ
ਠੀਕ। ਹੂੰ
Are you expecting, which division you are expecting? मैंने कहा फर्स्ट। कहा what percentage? But they had got the result, मेरे पास नहीं ਸੀ।
ਠੀਕ ਠੀਕ ਤੁਹਾਡੇ ਕੋਲ ਨਹੀਂ ਸੀ, ਹਾਂ, ਠੀਕ।
तो मैंने कहा round about sir sixty five percent, I can't boast more than that. तो कहता but I got sixty four point eight percent at that time. So ਮੇਰੀ ਸਿਲੈਕਸ਼ਨ ਹੋ ਗਈ। ਮੈਨੂੰ ਮੁਝੇ ਪਤਾ ਨਹੀਂ ਥਾ ਕਿ ਮਤਲਬ ਮੇਰੀ ਸਿਲੈਕਸ਼ਨ ਹੋ ਗਈ। ਮੈਂ ਫਿਰ ਇੱਥੇ ਸ਼ੁਰੂ ਕੀਤਾ ਐਨੀਵੇ, ਲੇਕਿਨ ਹਰ ਇੱਕ ਆਦਮੀ ਮੈਨੂੰ ਚੁੰਡੀਆਂ ਹੀ ਵੱਢਦਾ ਸੀਗਾ ਕਿ ਤੂੰ ਇੱਥੇ ਕੀ ਕਰ ਰਿਹਾ, ਤੂੰ ਫਸਟ ਡਿਵੀਜ਼ਨ ਲੈ ਕੇ ਤੂੰ ਜਾ ਜਾ ਬਾਹਰ।
ਠੀਕ। ਹਾਂ, ਪਰ ਐਵਨਿਊਜ਼ ਬੜੇ ਸਨ, ਹਾਂ।
तो ਫਿਰ ਖੈਰ ਐਨੀਵੇ, तो ਇੱਕ ਦਿਨ ਫਿਰ ਇੱਕ ਫਕੀਰ ਸਿੰਘ ਜੀ ਸੀਗੇ, ਬਹੁਤ ਬੜੇ ਸਰਦਾਰ, ਬਹੁਤ ਬੜਾ ਕੰਟਰੀਬਿਊਸ਼ਨ ਸਰ।
ਸਰਦਾਰ ਫਕੀਰ ਸਿੰਘ ਜੀ, ਹਾਂ, ਉਹਨਾਂ ਦੀ ਬੜੀ ਕੰਟਰੀਬਿਊਸ਼ਨ ਰਹੀ ਹੈ ਸਾਡੇ ਕੌਮ ਦੇ ਵਿੱਚ, ਬੜੀ ਕੰਟਰੀਬਿਊਸ਼ਨ ਰਹੀ ਹੈ, ਹਰ ਇੱਕ ਫੀਲਡ ਵਿੱਚ ਰਹੀ ਹੈ।
ਉਹਨਾਂ ਨੂੰ ਮੈਨੂੰ ਉਹਨਾਂ ਨੂੰ ਮੈਨੂੰ ਬੁਲਾਇਆ ਕਿ ਇਸ ਤਰ੍ਹਾਂ ਹੈਗਾ, ਤੁਹਾਡਾ ਗੁਰੂ ਗੋਬਿੰਦ ਸਿੰਘ ਜੀ ਧਰਤੀ ਦੇ ਉੱਪਰ ਬਿਹਾਰ ਦੇ ਵਿੱਚ ਹੋ ਗਿਆ, ਤੁਸੀਂ ਜਾਣਾ ਚਾਹੁੰਦੇ ਹੋ?
ਹੂੰ ਠੀਕ, ਹਾਂ,
ਮੈਂ ਕਿਹਾ ਹਾਂ। ਉਹ ਮੈਨੂੰ ਨਾਲ ਲੈ ਕੇ ਆਏ, ਲੇਕਿਨ ਰਸਤੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੇਰਾ ਇਹ ਕੋਈ ਫਾਰਮ ਫੁਰਮ ਭਰਿਆ, ਪੈਸਾ ਕਿੱਥੋਂ ਆਏਗਾ ਤੈਨੂੰ, ਇਹ ਉਹ। तो मैंने ਕਿਹਾ ਕੁਛ ਨਹੀਂ। ਉਹਨਾਂ ਨੇ ਫਿਰ ਇੱਕ ਟਰੱਕ ਦੇ ਉੱਪਰ ਮੈਨੂੰ ਬਿਠਾ ਦਿੱਤਾ ਕਿ ਆਓ ਜਾ ਸ੍ਰੀਨਗਰ ਜਾ ਕਰਕੇ ਸੈਕਟਰੀ ਤੋਂ ਫਾਰਮ ਲੇਕਰ।
ਫਾਰਮ ਫੁਰਮ ਭਰ ਕੇ ਆਓ। ਨੈਚੁਰਲ ਸੈਕਟਰੀ ਉਸ ਵੇਲੇ ਸ੍ਰੀਨਗਰ ਹੁੰਦਾ ਸੀ, ਹਾਂ, ਠੀਕ
तो ਫਾਰਮ ਲੈ ਕੇ ਮੈਂ ਫਿਰ ਭਰਿਆ। तो ਫਿਰ ਮੇਰਾ ਫਾਰਮ ਨਹੀਂ ਸੀ ਭਰ ਰਿਹਾ ਕੋਈ ਸਰ, ਦਸ ਵੀ ਤਾਂ ਮਤਲਬ ਉਹ ਸਭ ਲੋਕਾਂ ਨੇ ਟਰਾਈ ਕੀਤੀ ਕਿ ਉਸ ਵਕਤ ਦਸ ਹਜ਼ਾਰ ਰੁਪਇਆ ਦਾ ਸੀਗਾ ਸਰ, ਕਿ ਉਹ ਦੇਣੀ ਪੈਂਦੀ ਸੀ ਕਿ ਵਿਟਨੈਸ ਕੇ ten thousand, if that fellow doesn't pay, I will pay.
ਠੀਕ। ਹੂੰ ਫੀਸ ਦੇ, ਹਾਂ ਹਾਂ, ਠੀਕ ਠੀਕ ਵਿਟਨੈਸ, ਹਾਂ, ਗਰੰਟੀ ਦੇਣੀ ਹੈ।
Witness ਕੋਈ ਗਾਰੰਟੀ ਮੇਰੀ ਨਹੀਂ ਸੀ ਦੇ ਰਿਹਾ।
ਹੂੰ
ਫਿਰ ਮੇਰੇ ਟੀਚਰ ਨੇ, ਦੀਵਾਨ ਅਸ਼ੋਕ ਵਰਧਨ, ਉਹਨਾਂ ਦੀ ਮਦਰ ਸੀਗੀ, ਉਸਨੇ ਆਪਣੇ ਹਸਬੈਂਡ ਨੂੰ ਜ਼ੋਰ ਪਾਇਆ ਇਤਨਾ ਕਿ ਉਹਨਾਂ ਨੇ ਮੈਨੂੰ ਸਾਈਨ ਸਾਈਨ ਕਰ ਦਿੱਤਾ।
ਠੀਕ ਜੀ, ਤੁਹਾਡੀ ਵਿਟਨੈਸ ਸਾਈਨ ਕਰ।
ਕਹਿੰਦੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਬੇਟੇ ਦੇ ਵਾਸਤੇ ਕਰ ਚੁੱਕਿਆ ਦਸ ਹਜ਼ਾਰ ਦਾ, ਬੇਟੀ ਵਾਸਤੇ ਦਸ ਹਜ਼ਾਰ, ਵੀਹ ਹਜ਼ਾਰ ਦਾ ਮੈਂ ਆਲਰੇਡੀ ਕਰ ਚੁੱਕਿਆ।
ਠੀਕ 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 ਹੈ।
ਉਹਨਾਂ ਨੇ ਕਿਹਾ ਕਿ ਨਹੀਂ, ਇਹ ਪੇ ਕਰੇਗਾ, ਤੁਮ ਪੇ ਕਰ ਦਿਓ ਤੁਸੀਂ।
ਅੱਛਾ, ਉਹ loan, that type of loan was there
ਫਿਰ ਉਸਨੇ ਮੈਨੂੰ that was the type of loan. ਲੇਕਿਨ ਅਗਰ ਮੈਂ ਨਹੀਂ ਪੇ ਕਰਦਾ ਲੋਨ ਤੇ then that fellow has to pay.
ਤੇ he has to pay, he has to pay.
Yeah.
ਠੀਕ ਠੀਕ ਠੀਕ। ਫਿਰ ਤੁਸੀਂ ਸਟੱਡੀ ਉੱਥੇ ਕੀਤੀ ਆਪਣੀ ਪਟਨਾ ਦੇ ਵਿੱਚ ਹੀ, ਜਿਹੜਾ ਤੁਹਾਨੂੰ ਸੀਟ ਮਿਲੀ।
ਤੋ ਫਿਰ ਮੈਂ ਬੀਆਈਟੀ ਸਿੰਦਰੀ ਦੇ ਰਾਂਚੀ ਰਾਂਚੀ ਯੂਨੀਵਰਸਿਟੀ।
ਇਸ ਤੋਂ ਪਹਿਲਾਂ ਤੁਸੀਂ ਕਦੇ ਸਿੰਦਰੀ ਨਹੀਂ ਗਏ ਹੋਣੇ? ਕਦੇ ਕਦੀ ਨਹੀਂ ਗਏ ਹੋ ਨਾ?
ਨੋ ਨੋ ਨੈਵਰ, no no.
Never, first time, that was your first time.
ਤੁਹਾਡਾ ਲੰਬਾ ਹੋ ਜਾਏਗਾ, ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਫਸਟ ਟ੍ਰੇਨ ਟ੍ਰੇਨ ਚੜਿਆ ਤਾਂ because my geography was very very clear, तो ਮੈਨੂੰ ਪਤਾ ਸੀਗਾ ਕਿ ਜੋ ਮਤਲਬ ਬਿਹਾਰ ਹੈ ਉਹ ਈਸਟਰਨ ਸਾਈਡ ਆਫ ਇੰਡੀਆ ਹੈਗਾ।
ਠੀਕ, ਹਾਂ ਹਾਂ, ਠੀਕ ਹੈ, ਠੀਕ
ਲੇਕਿਨ ਉਹ ਟ੍ਰੇਨ ਜਿਹੜੀ ਸੀ ਉਹ that was going towards western side because it has to go to Jalandhar first.
ਠੀਕ ਠੀਕ ਠੀਕ
तो ਮੈਂ ਸੋਚਿਆ ਇਹ ਤੇ ਇਧਰ ਜਾ ਰਹੀ ਹੈ ਟ੍ਰੇਨ, ਤੇ ਉਹ ਤੇ ਉੱਥੇ ਹੈਗਾ।
ਉਧਰ ਜਾਣਾ ਚਾਹੀਦਾ, ਹਾਂ।
ਮੈਂ ਦੋ ਤਿੰਨ ਬੰਦੇ ਨੂੰ ਪੁੱਛਿਆ, ਮੈਂ ਕਿਹਾ ਉਧਰ ਹੀ ਜਾ ਰਹੀ ਹੈ? ਕਹਿੰਦਾ ਹਾਂ। ਫਿਰ ਜਾ ਕੇ ਮੈਂ ਆਈ ਵਾਸ ਸੋ ਕਨਫਿਊਜ਼ਡ। ਫਿਰ ਪੁੱਛਿਆ ਉਸਨੂੰ ਤਾਂ ਕਹਿੰਦਾ ਕਿਤਨੇ ਵਾਰ ਦਿਖਾ ਦੱਸਾਂਗਾ ਤੁਹਾਨੂੰ, ਕਿਆ ਨਾਮ ਜਾ ਰਹੀ ਹੈ ਉੱਥੇ। ਮੈਂ ਚੁੱਪ ਕਰਕੇ ਬੈਠ ਗਿਆ। ਫਿਰ ਸਰ ਜਲੰਧਰ ਤੋਂ ਜਾ ਕੇ ਕੇ ਇੰਜਨ ਚੇਂਜ ਹੋਇਆ, ਮੇਰੀ ਜਾਨ ਦੇ ਵੀ ਜਾਨ ਆਈ।
ਫਿਰ ਪਤਾ ਲੱਗਿਆ ਕਿ ਈਸਟਰਨ ਜਾ ਰਹੀ ਹੈ।
ਨਾ ਹੁਣ ਠੀਕ ਹੋ ਗਈ ਹੈ, ਮਤਲਬ ਰਸਤਾ।
ਡਾਕਟਰ ਸਾਹਿਬ, ਤੁਹਾਨੂੰ ਤੁਹਾਡੇ ਪ੍ਰੋਫਾਈਲ ਤੋਂ ਇਹ ਗੱਲ ਵੀ ਪਤਾ ਲੱਗੀ ਹੈ ਕਿ ਡਿਊਰਿੰਗ your ਇੱਥੇ ਜੋ ਸਰਵਿਸ ਕਰ ਰਹੇ ਸੀ ਤੁਸੀਂ ਕਿਸੇ ਇੰਸਟੀਟਿਊਸ਼ਨ ਦੇ ਵਿੱਚ, ਉਹਨਾਂ ਦੀ ਲੈਬਾਰਟਰੀ ਬਣਾਉਣ ਦੇ ਵੀ ਤੁਹਾਡਾ ਬੜਾ ਬੜਾ ਯੋਗਦਾਨ ਹੈ।
ਹਾਂ, sir, actually I sir I I worked in Steel Authority of India Limited.
ਤੁਸੀਂ ਕਿਤਨੀ ਸਾਨੂੰ ਇਹ ਗੱਲ ਦੱਸੋ ਉਹਦੇ ਬਾਰੇ। ਠੀਕ ਹੈ,
ਪਹਿਲੇ ਇਸ ਨੂੰ ਕਹਿੰਦੇ ਸੀ ਨਾ ਹਿੰਦੁਸਤਾਨ ਸਟੀਲ ਲਿਮਿਟਿਡ।
ਠੀਕ ਠੀਕ।
I am basically a steel maker.
ਹੂੰ ਹੂੰ
ਇਹ ਇੰਜੀਨੀਅਰਿੰਗ ਕਰਕੇ ਤੇ ਮੈਂ ਸਿੱਧਾ ਉੱਥੇ ਹੀ ਸਰਵਿਸ ਕੀਤੀ।
ਮਕੈਨੀਕਲ ਦੀ ਕਰਕੇ ਤੁਸੀਂ ਪ੍ਰੋਡਕਸ਼ਨ ਵਿੱਚ ਲੱਗੇ।
ਨਹੀਂ, ਨਹੀਂ, that was metallurgical engineering. It is like production technology ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਸੋ ਉੱਥੇ ਮੈਂ I am basically steel maker. ਮੈਂ ਉੱਥੇ ਕੋਈ ਇੱਕ ਮਿਲੀਅਨ ਟਨ ਸਟੀਲ ਮੈਂ ਆਪਣੇ ਹੱਥ ਨਾਲ ਬਣਾਇਆ।
ਹੂੰ ਹੱਥ ਨਾਲ ਬਣਾਇਆ, ਠੀਕ ਹੈ।
ਹਾਂਜੀ ਜੀ। ਐਂਡ ਮੇਰਾ ਗਿਆਰਾਂ ਜੁਲਾਈ ਉੱਨੀ ਸੌ ਛਿਹੱਤਰ ਦਾ ਇੱਕ ਰਿਕਾਰਡ ਹੈ ਸਰ ਕਿ ਜਿਹੜਾ ਇਹ ਟਰਾਂਸਫਾਰਮਰ ਸਟੀਲ ਹੈ, it takes about ninety minutes to produce.
ਹੂੰ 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 ਠੀਕ।
ਔਰ ਮੈਂ ਉਹ ਸਟੀਲ ਜਿਹੜਾ ਹੈ ਰਾਤ ਨੂੰ ਪ੍ਰੋਡਿਊਸ ਕੀਤਾ because my boss was not there, ਨਹੀਂ ਤਾਂ ਫਿਰ ਬਾਸ ਰਿਸਟ੍ਰਿਕਸ਼ਨ ਪੁੱਟ ਕਰ ਦਿੰਦੇ।
ਪ੍ਰੋਡਕਸ਼ਨ ਕਰਦੇ, ਠੀਕ ਹੈ।
ਤਾਂ ਮੈਂ ਸਤਾਈ ਮਿੰਟ ਵਿੱਚ ਬਣਾਇਆ।
ਸਤਾਈ ਮਿੰਟ ਮੈਂ
That is all time record. ਅਜੇ ਤੱਕ ਮੈਨੂੰ ਹੈ, ਮੈਂ ਫੋਨ ਕਰਕੇ ਪੁੱਛਦਾ ਰਹਿੰਦਾ ਕਿ ਭਾਈ ਸਤਾਈ ਮਿੰਟਾਂ ਵਿੱਚ ਉਹ ਸਟੀਲ ਨਹੀਂ ਬਣ ਸਕਦਾ।
ਉਸਨੇ ਕਿਸੇ ਨੂੰ ਬੀਟ ਨਹੀਂ ਕੀਤਾ ਕਿਸੇ ਨੇ।
They don't believe it anyway.
ਠੀਕ ਠੀਕ। ਪਰ ਤੁਸੀਂ ਜਿਹੜੇ ਉੱਥੋਂ ਸਟੀਲ ਅਥਾਰਟੀ ਆਫ ਇੰਡੀਆ ਤੋਂ ਬਾਅਦ ਆ ਕੇ ਇੱਥੇ ਪੜ੍ਹਨ ਪੜ੍ਹਾਉਣ 'ਚ ਲੱਗੇ, ਪੀ ਐਚ ਡੀ ਵੀ ਕੀਤੀ ਹੈ, ਪੀ ਐਚ ਡੀ ਵੀ ਕੀਤੀ ਹੈ।
So ਉੱਥੋਂ ਸਰ ਨਹੀਂ ਸਰ, ਉਸ ਤੋਂ ਬਾਅਦ ਫਿਰ ਮਤਲਬ ਮੈਂ ਚੌਦਾਂ ਪੰਦਰਾਂ ਸਾਲ ਉੱਥੇ ਮੈਂ ਸਰਵਿਸ ਕੀਤੀ।
ਠੀਕ ਹੈ,
ਉਸ ਤੋਂ ਬਾਅਦ ਫਿਰ ਮੈਂ ਰਿਸਰਚ ਐਂਡ ਡਿਵੈਲਪਮੈਂਟ ਸੈਂਟਰ ਦੇ ਵੀ ਸਿਲੈਕਟ ਹੋ ਗਿਆ, ਆਰ ਐਂਡ ਡੀ, ਮਤਲਬ ਉਸੇ ਸਟੀਲ ਅਥਾਰਟੀ ਦਾ, ਉਹ ਰਾਂਚੀ ਵਿੱਚ ਹੈਗਾ ਸਰ।
ਠੀਕ ਹੈ। ਹੂੰ ਹਾਂ, ਸਟੀਲ ਦਾ ਇੱਕ ਵਿੰਗ ਹੈ ਉਹਦੇ ਵਿੱਚ ਹੀ। ਹਾਂ, ਠੀਕ ਹੈ,
ਫਿਰ ਮੈਂ ਰੁੜਕੇਲਾ ਸਟੀਲ ਪਲਾਂਟ ਓਡੀਸ਼ਾ ਤੋਂ ਰਾਂਚੀ ਸ਼ਿਫਟ ਹੋ ਗਿਆ, ਤਾਂ ਉੱਥੇ ਮੈਂ ਤਿੰਨ ਸਾਲ ਰਿਹਾ।
ਠੀਕ ਹੈ। ਅੱਛਾ।
ਉੱਥੇ ਜਿਤਨਾ ਵੀ ਉਹ ਨਿਆ ਨਿਆ ਰਿਸਰਚ ਸੈਂਟਰ ਖੁੱਲ੍ਹਣਾ ਸੀਗਾ, ਜਿਤਨੀ ਲੈਬੋਰਟਰੀ ਦੀ ਸੀਗੇ ਇਕਵਿਪਮੈਂਟ ਵਗੈਰਾ ਸਾਰੇ, ਕ੍ਰੈਨਸ ਵਗੈਰਾ, ਉਹ ਮੈਂ ਬੰਬੇ ਤੋਂ ਲਿਆਂਦਾ ਰਿਹਾ।
ਹੂੰ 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 ਠੀਕ। ਤੁਹਾਨੂੰ ਤਾਂ ਬੜਾ ਵੱਡਾ ਐਕਸਪੀਰੀਅੰਸ ਰਿਹਾ, ਕਾਫੀ ਰਿਹਾ।
ਉੱਥੇ ਮੈਂ ਉੱਥੇ ਉੱਥੇ ਕਾਫੀ ਕਾਫੀ ਰਿਹਾ। It was very ਮਤਲਬ ਨਹੀਂ ਉਹ ਸਰ ਉਸ ਵਕਤ ਮੈਂ ਰਾਉਂਡ ਅਬਾਊਟ ਬਤਾਲੀ ਸਾਲ ਦਾ ਹੋ ਗਿਆ ਸੀਗਾ।
ਤੁਸੀਂ ਪੜ੍ਹਨ ਪੜ੍ਹਾਉਣ 'ਚ ਬੜੀ ਦੇਰ ਲਗਾਈ, ਆਪਣੀ ਉਮਰ ਦਾ ਕਾਫੀ ਹਿੱਸਾ ਪੜ੍ਹਨ ਪੜ੍ਹਾਉਣ 'ਚ ਲਗਾਇਆ। ਅੱਛਾ, ਬਤਾਲੀ ਆਵਰਸ ਦੇ।
ਹਾਂ, ਬਤਾਲੀ ਸਰ।
ਠੀਕ ਹੈ,
ਫਿਰ ਮੈਂ ਲੇਕਿਨ ਹਾਂ, ਇਨ ਬਿਟਵੀਨ ਸਰ ਮੈਨੂੰ ਮੈਂ ਸੋਚਿਆ ਰੋਜ਼ ਹੀ ਸਟੀਲ ਹੀ ਬਣਾਉਂਦਾ, ਤਾਂ why should not I go for M Tech?
ਠੀਕ
ਤੋ ਉੱਥੇ ਜਿਸ ਵਕਤ ਸਾਡੇ ਸਟੀਲ ਪਲਾਂਟ ਦੀ ਗ੍ਰੈਜੂਏਟ ਇੰਜੀਨੀਅਰਸ ਆਉਂਦੇ ਹੈਗੇ ਤਾਂ ਉਹਨਾਂ ਨੂੰ ਸਾਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ। ਸੌ ਬੰਦਾ ਆਉਂਦਾ ਹਰ ਸਾਲ, ਔਰ ਲੋਕੀ ਡਰ ਦੇ ਮਾਰੇ ਉਹਨਾਂ ਨੂੰ ਜਾ ਕੇ ਪੜ੍ਹਾਉਂਦੇ ਨਹੀਂ ਸੀ, ਕਿਉਂਕਿ ਉਹ ਕੁਐਸਚਨ ਕਰਦੇ ਨੇ ਬੱਚੇ।
ਠੀਕ ਹੈ। ਹੂੰ
ਤੋ ਫਿਰ ਮੈਨੂੰ ਹੀ ਆਖਣ ਤੂੰ ਹੀ ਜਾ, ਤਾਂ ਮੈਂ ਹੀ ਚਲ ਜਾਂਦਾ ਸੀਗਾ ਉੱਥੇ। ਫਿਰ ਮੈਂ ਜਾ ਕੇ ਕਾਫੀ ਹਾਂ, ਫਿਰ ਮੈਂ ਉੱਥੇ ਆਇਆ ਤਾਂ ਉੱਥੇ ਮੈਨੂੰ ਇੰਟਰਸਟ ਜਾਗਿਆ ਕਿ ਨਹੀਂ, ਇਹ teaching is a wonderful thing, ਕਿਉਂਕਿ ਜਿਸ ਜਿੱਥੇ ਮੈਂ ਕੰਮ ਕੀਤਾ ਛਪੰਜਾ ਟੈਂਪਰੇਚਰ ਐਂਬੀਐਂਟ ਟੈਂਪਰੇਚਰ ਹੁੰਦਾ ਸੀ, ਤਾਂ ਇੱਥੇ ਤਾਂ ਏਸੀ ਵਗੈਰਾ ਲੱਗੇ ਹੋਏ ਸੀ, ਤਾਂ ਇੱਕ ਘੰਟੇ ਵਾਸਤੇ ਮੈਨੂੰ ਵੀ ਫ੍ਰੀ ਮਿਲ ਜਾਂਦਾ ਸੀਗਾ।
ਤੁਸੀਂ ਫਿਰ ਪੜ੍ਹਨ ਪੜ੍ਹਾਉਣ 'ਚ ਲੱਗੇ ਆ, ਪੜ੍ਹਾਉਣ 'ਚ ਲੱਗੇ। ਠੀਕ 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 ਠੀਕ। ਏਸੀ ਵਗੈਰਾ ਲੱਗਿਆ ਸੀ, ਵਾਈਟ ਕਾਲਰ ਜੌਬ ਮਿਲ ਗਿਆ, ਨਾਲ ਤੁਹਾਡਾ ਇੰਟਰਸਟ ਕ੍ਰੀਏਟ ਹੋ ਗਿਆ ਪੜ੍ਹਨ ਪੜ੍ਹਾਉਣ 'ਚ, ਨਾ ਪੜ੍ਹਾਉਣ 'ਚ ਪੜ੍ਹਨ ਲੱਗ ਗਏ।
ਤੇ ਫਿਰ ਮੈਂ ਉੱਥੇ ਉਹ ਤਾਂ ਉੱਥੋਂ ਫਿਰ ਮੈਂ ਗਿਆ। ਉਸ ਤੋਂ ਬਾਅਦ ਫਿਰ ਮੈਂ ਇਮੀਡੀਏਟਲੀ ਆਈ I T Roorkee ਜਿਹੜੀ ਹੈ, ਉਸ ਵਕਤ ਰੁੜਕੀ ਯੂਨੀਵਰਸਿਟੀ ਹੁੰਦੀ ਸੀ, ਉਸ ਦੇ ਵਾਸਤੇ ਮੈਂ ਐਮਟੈਕ ਵਾਸਤੇ ਅਪਲਾਈ ਕੀਤਾ।
ਠੀਕ ਹੈ। ਯੂਨੀਵਰਸਿਟੀ ਹੁੰਦੀ ਸੀ, ਹਾਂ। ਠੀਕ ਹੈ।
That too leave without pay. I was getting only four hundred rupees scholarship, whereas my pay was about thirteen thousand.
ਹੂੰ ਹੂੰ ਠੀਕ।
ਤੇਰਾਂ ਹਜ਼ਾਰ ਛੋੜ ਕੇ ਤਾਂ ਮੈਂ ਚਾਰ ਸੌ ਰੁਪਇਆ ਲੈ ਕੇ ਤੋਂ ਐਮਟੈਕ ਕੀਤੀ ਸਰ।
ਐਮ ਟੈਕ ਕਰਨਾ,
ਜਦ ਐਮਟੈਕ ਕੀਤੀ ਤਾਂ ਫਿਰ ਮੈਨੂੰ ਖੁਜਲੀ ਹੋਈ ਕਿ ਮੈਂ ਪੀ ਐਚ ਡੀ ਕਰਾਂ।
ਪੀ ਐਚ ਡੀ ਕਰਨਾ।
ਤੋ ਲੇਕਿਨ ਉਹਨਾਂ ਨੇ ਮੈਨੂੰ ਬਾਂਡ ਲੈ ਲਿਆ ਸੀਗਾ ਮੇਰਾ। ਜੈਸੇ ਹੀ ਬਾਂਡ ਕੰਪਲੀਟ ਹੋਇਆ ਇਨ ਬਿਟਵੀਨ ਮੈਂ ਟਰਾਈ ਕੀਤੀ ਪੀ ਐਚ ਡੀ ਵਾਸਤੇ।
ਹੂੰ
I was selected in Stevenson Stevenson Institute of Technology, New York ਦੇ ਵਿੱਚ ਹੈ।
ਹੂੰ ਠੀਕ।
Then Imperial College of Science Technology U K ਸੀਗਾ। ਤੋ ਦੋ ਕਾਲਜਾਂ ਵਿੱਚ ਮੇਰੀ ਸਿਲੈਕਸ਼ਨ ਹੋ ਗਈ, ਤੋ ਮੈਂ ਨਹੀਂ ਜਾ ਸਕਿਆ because ਮੇਰੇ ਸਿਸਟਰ ਦੀ ਮੈਰਿਜ ਸੀ ਇੱਕ ਵਾਰ, ਤਾਂ ਇੱਕ ਵਾਰ ਮੇਰੇ ਫਾਦਰ ਬਿਮਾਰ ਹੋ ਗਏ, ਤੋ ਉਹ ਮੈਂ ਮਿਸ ਕਰ ਗਿਆ।
ਠੀਕ। ਠੀਕ। ਹੂੰ
ਉਹ ਮਿਸ ਕਰ ਗਿਆ। ਫਿਰ ਮਤਲਬ ਮੈਂ ਸੋਚਿਆ ਕਿ ਹੁਣ ਕੀ ਕਰਾਂ। तो ਉਸ ਤੋਂ ਬਾਅਦ I was selected for Libya Jamhuriya steel plant, service ਮਿਲ ਗਈ ਮੈਨੂੰ।
ਠੀਕ ਹੈ।
ਸਰਵਿਸ ਮਿਲ ਗਈ ਤਾਂ ਉੱਥੇ ਫਿਰ ਮੇਰੀ ਮਿਸਿਸ ਬਿਮਾਰ ਹੋ ਗਈ, ਤਾਂ ਮੈਂ ਸਰ ਉੱਥੇ ਵੀ ਨਹੀਂ ਜਾ ਸਕਿਆ।
ਠੀਕ।
ਫਿਰ ਮੈਂ ਉੱਥੋਂ ਅਪਲਾਈ ਕਰਕੇ ਫਿਰ ਮੈਂ ਆਰ ਐਨ ਡੀ ਰਾਂਚੀ ਵੀ ਚਲਾ ਗਿਆ। ਤ੍ਰੈ ਸਾਲ ਉੱਥੇ ਰਿਹਾ, ਰਿਸਰਚ ਕਰਦਾ। ਇਹ ਜਿਹੜਾ ਸਰ ਕਾਰ ਦੀ ਬੋਨਟਸ ਹੁੰਦੀ ਹੈ ਨਾ, ਤੇ ਕਾਰ ਦੀ ਬੋਨਟਸ ਪਹਿਲੇ ਬੜੀ ਪਤਲੀ ਹੁੰਦੀ ਸਨ ਔਰ ਇਸ ਦੇ ਉੱਪਰ ਅਗਰ ਤੁਸੀਂ ਜ਼ੋਰ ਦਾ ਮਾਰੋਗੇ ਤਾਂ ਡੈਂਟ ਪੈ ਜਾਂਦਾ ਸੀਗਾ।
ਹਾਂਜੀ ਹਾਂ। ਠੀਕ। ਹਾਂ, ਡੈਂਟ ਪੈ ਜਾਂਦਾ, ਡੈਂਟ ਪੈ ਜਾਂਦਾ ਸੀ।
ਤੋ ਉਸ ਉਹ ਜਿਹੜਾ ਸਟੀਲ ਹੈ, ਉਸੇ ਵਿੱਚ ਕ੍ਰੋਮੀਅਮ ਵਗੈਰਾ ਪਾਉਣਾ ਪੈਂਦਾ ਹੈ।
ਹੂੰ
ਉਹ ਸਟੀਲ ਦੀ ਮੋਡੀਫਿਕੇਸ਼ਨ ਮੇਰਾ ਮੈਂ ਆਰ ਐਨ ਡੀ ਰਾਂਚੀ ਤੋਂ ਕੀਤੀ ਸੀ ਜੀ।
ਠੀਕ ਹੈ, ਤੁਸੀਂ ਕੀਤਾ। ਠੀਕ ਹੈ, ਠੀਕ। ਤੁਹਾਡੀ ਬੜੀ ਕੰਟਰੀਬਿਊਸ਼ਨ ਰਹੀ ਹੈ ਇਸ ਪਾਸੇ ਵਿੱਚ।
तो ਉੱਥੇ ਹਾਂ, ਮੈਂ ਮੈਂ ਇੱਕ ਮਿਲੀਅਨ ਟਨ ਮੀਨ ਦਸ ਲੱਖ ਟਨ ਸਟੀਲ ਮੈਂ ਬਣਾਇਆ।
ਤੁਸੀਂ ਜਿਸ ਵੇਲੇ ਉੱਥੋਂ ਛੱਡ ਕੇ ਇੱਥੇ ਆ ਗਏ, ਇੱਥੇ ਆ ਕੇ ਤੁਸੀਂ ਆਪ ਤੁਸੀਂ ਇੱਥੇ ਆ ਕੇ ਜੰਮੂ ਵਿੱਚ ਬੜੀ
ਉਸ ਤੋਂ ਬਾਅਦ ਸਰ ਮੈਂ ਫਿਰ ਐਨ I T Srinagar ਵਿੱਚ ਆ ਗਿਆ।
ਐਨ I T Srinagar ਵਿੱਚ ਰਹੇ ਹੋ,
ਉੱਥੇ ਮੈਂ ਦੇਖਿਆ ਕਿ ਸਾਰੇ ਹੀ, ਮੈਂ ਹੀ ਐਮਟੈਕ ਸੀਗਾ, ਬਾਕੀ ਸਾਰੇ ਪੀ ਐਚ ਡੀ ਡਾਕਟਰ ਡਾਕਟਰ।
ਹੂੰ
ਮੈਂ ਕਿਹਾ ਗੜਬੜ ਹੋ ਗਈ। ਮੈਂ ਕਿਹਾ ਮੈਂ ਮਰਨ ਤੋਂ ਪਹਿਲੇ ਮੈਂ ਵੀ ਪੀ ਐਚ ਡੀ ਕਰਾਂ।
ਪੀ ਐਚ ਡੀ ਕਰਨੀ ਹੈ।
ਸੋ ਫਿਰ ਮੈਂ ਮੈਂ at that time I was fifty-two years.
ਠੀਕ ਹੈ। Fifty two years.
Yeah, ਤੋ ਫਿਰ ਮੈਂ ਸਰ ਐਨ I T Srinagar
ਇਹ ਤੇ ਗੱਲ ਜ਼ਰੂਰ ਹੈ ਕਿ ਪੜ੍ਹਾਈ ਦੀ ਤਾਂ ਕੋਈ ਉਮਰ ਨਹੀਂ ਹੈ, ਜਿਸ ਵੇਲੇ ਮਰਜ਼ੀ ਕਰ ਲਓ, ਹੈ ਨਾ?
ਉਹਨਾਂ ਨੇ ਇਟਸ ਅਗਰ ਤੁਸੀਂ ਮੈਨੂੰ ਅੱਜ ਅ, ਦੁਬਾਰਾ ਕਿਸੇ ਦੂਸਰੀ ਬ੍ਰਾਂਚ ਵਿੱਚ ਪਾ ਕੇ ਪਾ ਦਿਓ ਤਾਂ I I'm still still ready, I'm still ready.
ਮੈਂ ਤੁਸੀਂ ਅਗਰ ਬਾਵਨ ਵਿੱਚ ਪੀ H D ਕਰ ਸਕਦੇ ਹੋ, ਅੱਜ ਵੀ ਕਰ ਸਕਦੇ ਹੋ। ਤੁਸੀਂ ਜਿਸ ਵਕਤ ਇਸ ਲਾਈਨ ਵਿੱਚ ਆਏ ਹੋ ਜੀ, ਟੀਚਿੰਗ ਦੀ ਲਾਈਨ ਵਿੱਚ,
ਫਿਰ ਮੈਨੂੰ ਸਰ ਮੈਂ ਆਈ I T Roorkee ਚਲਾ ਗਿਆ ਪੀ ਐਚ ਡੀ ਕਰਨ ਵਾਸਤੇ।
ਹੂੰ
ਫਿਰ ਉੱਥੇ ਮੈਨੂੰ ਉੱਥੇ ਮੈਂ ਤਿੰਨ ਪੀ ਐਚ ਡੀ ਦੀ ਕੰਮ ਮੈਂ ਕਰਕੇ ਆਇਆ ਦਾ, ਜਿਸ ਦੇ ਵਿੱਚ ਮੇਰੇ ਕੰਮ ਤੋਂ ਮੈਂ ਇੱਕ ਡਿਗਰੀ ਮੈਨੂੰ ਮਿਲੀ ਤੇ ਦੋ ਹੋਰ ਮੁੰਡਿਆਂ ਨੂੰ ਮਿਲੀ।
ਕਿਸੇ ਹੋਰ ਨੂੰ ਮਿਲੀ।
ਫਿਰ ਉਹ कहने लगे कि, तो मैंने कहा, सर, आप बहुत मुझसे काम कराते हैं। कहते, ऐसा बंदा फंसता नहीं है हमारे पास।
कभी नहीं फंसता है, आज आया तो सब काम करवा लें।
तो यस, ਮੈਂ ਕੰਮ ਕਰਾਂ।
ਤੁਸੀਂ ਜਿਹੜੇ ਇੱਥੇ ਆ ਕੇ ਜੰਮੂ ਵਿੱਚ ਆਪਣੀ ਟੀਚਿੰਗ ਲਾਈਨ ਵਿੱਚ ਲੱਗੇ, ਨੈਚੁਰਲ ਤੁਸੀਂ ਬਹੁਤ ਸਾਰੇ ਇੰਸਟੀਚਿਊਟਾਂ 'ਚ ਕੰਮ ਕੀਤਾ ਹੋਣਾ ਤੇ ਪੜ੍ਹਾਈ ਸ੍ਰੀਨਗਰ ਆ ਗਏ।
ਹਾਂ, ਉਸ ਤੋਂ ਬਾਅਦ ਮੈਨੂੰ ਆਇਆ ਸਰ ਕਿ ਮੈਂ ਫਿਰ ਟੀਚਿੰਗ ਸ੍ਰੀਨਗਰ ਆਇਆ, ਤਾਂ ਸ੍ਰੀਨਗਰ ਆਇਆ, ਫਿਰ ਮਹੰਤ ਸਾਹਿਬ ਕਹਿਣ ਲੱਗੇ ਕਿ ਸਭ ਇਸ ਤਰ੍ਹਾਂ ਅਸੀਂ ਕਾਲਜ ਸੈਟਅਪ ਕਰ ਲੈਂਦੇ।
ਠੀਕ ਹੈ।
ਪਹਿਲੇ ਮਹੰਤ ਸਾਹਿਬ ਨੇ, ਬੜੇ ਮਹੰਤ ਸਾਹਿਬ ਨੇ ਕਿਹਾ ਸੀਗਾ ਕਿ ਕਾਲਜ ਸਟਾਰਟ ਕਰਨਾ ਹੈ, ਕਿਉਂਕਿ ਬਿਦਰ ਵਿੱਚ ਸਮ ਇਨਸੀਡੈਂਟ ਹੋ ਗਏ ਸੀ ਤਾਂ ਯਾ ਫਿਰ ਇਹ ਕਾਲਜ ਉਹਨਾਂ ਨੇ ਕਿਹਾ ਸੀਗਾ।
ਹੂੰ ਹੂੰ ਹਾਂ, ਇੰਸੀਡੈਂਟ ਹੋ ਗਿਆ ਸੀ, ਹਾਂ। ਹੂੰ ਹੂੰ
ਬਾਅਦ ਵਿੱਚ ਇਹਨਾਂ ਪ੍ਰੈਜ਼ੀਡੈਂਟ ਮਹੰਤ ਸਾਹਿਬ ਜੀ ਨੇ ਇਹਨਾਂ ਨੇ ਕਿਹਾ ਕਿ ਨਹੀਂ, ਕਾਲਜ ਹੁਣ ਸ਼ੁਰੂ ਕਰਨਾ ਹੀ ਹੈ।
ਠੀਕ।
ਤਾਂ ਫਿਰ ਇਹਨਾਂ ਨੇ ਮੈਨੂੰ ਵੀ ਬੁਲਾਇਆ।
ਤੁਸੀਂ ਇੱਥੇ ਆਏ, ਤੁਸੀਂ ਕਿੰਨੀ ਦੇਰ ਸਰਵਿਸ ਕੀਤੀ ਸਰ ਇੱਥੇ, ਆਪਣੀ ਸਰਵਿਸ ਦਿੱਤੀ ਹੈ ਇਸ ਕਾਲਜ ਵਿੱਚ?
ਹਾਂ ਸਰ, ਮੈਂ ਅਜੇ ਇੱਥੇ ਮੇਰੀ ਮੈਂ ਛਿਆਨਵੇਂ ਵਿੱਚ ਜੰਮੂ ਆਇਆ ਸੀਗਾ, ਤੋਂ ਛਿਆਨਵੇਂ ਤੋਂ ਲੈ ਕੇ ਮੇਰਾ ਕੰਮ ਇੱਥੇ ਚੱਲਦਾ ਹੀ ਸੀ, ਕਿਉਂਕਿ ਲੈਬਾਰਟਰੀ ਲੈਬਾਰਟਰੀ ਸੈਟਅਪ ਕਰਨਾ,
ਠੀਕ ਹੈ। ਇਹ ਗੱਲ ਵੀ ਸਾਨੂੰ ਪਤਾ ਲੱਗੀ ਕਿ ਤੁਸੀਂ ਇਸ ਕਾਲਜ ਦੀਆਂ ਜਿੰਨੀਆਂ ਵੀ ਲੈਬ ਸਟੈਬਲਿਸ਼ ਕੀਤੀਆਂ, ਤੁਸੀਂ ਕੀਤੀਆਂ ਨੇ, ਤੇ ਉਹਨਾਂ ਦਾ ਮਾਰਕ ਅੱਜ ਵੀ ਕੋਈ ਨਹੀਂ ਪੂਰਾ ਕਰ ਸਕਿਆ, ਇਵਨ ਜੀ ਸੀ ਟੀ ਐਮ ਅਦਰ ਕਾਲਜਿਸ ਵੀ ਪੂਰੇ ਨਹੀਂ ਕਰ ਸਕੇ।
ਲੈਬ ਜਿਤਨੀ ਵੀ ਹਨ ਸਰ ਮੇਰੀ ਸਰ ਔਰ ਲਾਇਬ੍ਰੇਰੀ ਲੈਬਸ। ਤੁਸੀਂ ਅਜੇ ਵੀ ਅਜੇ ਵੀ ਸਰ ਅਜੇ ਵੀ ਅਗਰ ਜਾਓਗੇ ਉੱਥੇ ਤਾਂ ਜਿਤਨੀ ਬੁੱਕਸ ਦੇ ਹੈਗੇ, ਉਹ ਐਂਟਰੀ ਮੇਰੀ ਹੈਗੀ ਉੱਥੇ।
ਹਾਂ, ਤੁਹਾਡੀ ਹੈ, ਠੀਕ ਹੈ, ਠੀਕ ਹੈ।
ਹਾਂ, ਪਲੱਸ ਤਾਂ ਫਿਰ ਮਤਲਬ ਇਹ ਤੇ ਲੈਬਾਰਟਰੀ ਸੈਟਅਪ ਮੈਂ ਇੱਥੇ ਕਰਦਾ।
ਤੁਹਾਡੀ ਬੜੀ ਕੰਟਰੀਬਿਊਸ਼ਨ ਰਹੀ ਇਸ ਕਾਲਜ ਵਿੱਚ। ਇਸ ਤੋਂ ਬਾਅਦ ਤੁਸੀਂ ਕਿਤੇ ਹੋਰ ਵੀ ਕਿਸੇ ਇੰਸਟੀਚਿਊਟ ਗਏ ਹੋ ਜੀ?
ਲੇਕਿਨ ਮੇਰੇ ਇੱਕ ਪ੍ਰੋਫੈਸਰ ਸੀਗੇ, ਪ੍ਰੋਫੈਸਰ ਪਰਬੀਨ ਸਿੰਘ, ਉਹ ਹੁਣ ਨਹੀਂ ਰਹੇ।
ਹਾਂਜੀ ਹਾਂ ਜੀ ਜੀ Great person ਹੈ।
ਲੇਕਿਨ he was a great person. ਉਹ ਉਹ ਕਹਿੰਦੇ ਸਨ ਕਿ ਪੈਸਾ ਮੈਂ ਮਹੰਤ ਸਾਹਿਬ ਜੀ ਕੋਲੋਂ ਮੈਂ ਲੇਵਾਂ ਕਢਾਵਾਂਗਾ, ਬਾਕੀ ਕੰਮ ਤੂੰ ਕਰ।
ਠੀਕ ਹੈ। ਹੂੰ ਤੁਸੀਂ ਕਰਨਾ। ਠੀਕ ਠੀਕ।
ਤੋ ਮੈਂ ਫਿਰ ਸਰ ਜਿਤਨੀ ਵੀ ਲੈਬਾਰਟਰੀਜ਼ ਵਗੈਰਾ ਇੱਥੇ ਹੈ, ਔਰ ਸਾਡੀ ਜਿਹੜੀ ਲੈਬਾਰਟਰੀ ਮੈਂ ਮੈਂ ਅੱਜ ਇਹ ਕਲੇਮ ਕਰਦਾ ਕਰ ਸਕਦਾ ਇਸ ਵਕਤ ਤੱਕ ਵੀ ਕਿ ਜਿਤਨੀ ਅੱਛੀ ਲੈਬਾਰਟਰੀ ਸਾਡੀਆਂ ਐਮ ਬੀ ਐਸ ਵਿੱਚ ਹਨ, ਉਹ ਜੀ ਸੀ ਟੀ ਵਿੱਚ ਨਹੀਂ ਹਨ।
ਬੜੀ ਮਿਹਨਤ ਕੀਤੀ ਆ। ਹਾਂਜੀ ਹਾਂ। ਹੂੰ ਐਮਬੀਐਸ ਕਾਲਜ ਨੇ ਕਦੇ ਬੀਟ ਨਹੀਂ ਕਰ ਸਕਦਾ, ਕੋਈ ਬੀਟ ਨਹੀਂ ਕਰ ਸਕਦਾ।
ਜੀ ਸੀ ਟੀ ਦੇ ਸਟੂਡੈਂਟਸ ਔਰ ਇਸ ਤੇ ਮਾਈਟ ਦੇ ਸਟੂਡੈਂਟਸ ਸਾਡੇ ਕਾਲਜ ਵਿੱਚ ਆ ਕੇ ਪ੍ਰੈਕਟੀਕਲ ਕਰਦੇ ਸੀ ਕਰਦੇ ਸੀ।
ਉਹ ਵੀ ਸਾਡੇ ਕੋਲ ਪ੍ਰੈਕਟੀਕਲ ਆਉਂਦੇ। ਤੁਸੀਂ ਇਸ ਤੋਂ ਬਾਅਦ ਕਿਤੇ ਹੋਰ ਵੀ ਕਿਤੇ ਕਿਸੇ ਇੰਸਟੀਚਿਊਟ ਗਏ ਹੋ ਪੜ੍ਹਾਉਣ ਲਈ?
ਹਾਂ, ਉਸ ਤੋਂ ਬਾਅਦ ਫਿਰ ਸਰ ਮੈਂ ਕੋਈ ਨੌਂ ਸਾਲ ਸਰਵਿਸ ਕੀਤੀ ਇੱਥੇ।
ਅੱਛਾ।
ਮਤਲਬ you may ਸੇ ਛਿਆਨਵੇਂ ਤੋਂ ਲੈ ਕੇ ਤੇ ਅ, ਦੋ ਹਜ਼ਾਰ ਦੋ ਤੱਕ ਮੈਂ ਇੱਧਰ ਰਿਹਾ।
ਹੂੰ
ਮਤਲਬ ਇਨਡਾਇਰੈਕਟਲੀ ਮੈਂ ਕੰਮ ਕਰਦਾ ਸੀਗਾ। ਮੈਂ ਤਾਂ ਆਇਆ ਸੀ ਜੀਸੀਟੀ ਵਿੱਚ, ਮਤਲਬ ਉਸ ਵਕਤ ਐਨਆਈਟੀ ਸ੍ਰੀਨਗਰ ਦਾ ਕੈਂਪ ਕਾਲਜ ਸੀਗਾ, ਤੋ ਲੇਕਿਨ ਮੈਂ ਇੱਥੇ ਆ ਕੇ ਕੰਮ ਕਰਦਾ ਸੀਗਾ ਕਾਲਜ ਸੈਟਅਪ ਕਰਨ ਵਿੱਚ।
ਹੂੰ ਹੂੰ ਠੀਕ। ਹੂੰ
ਤੋ ਉਸ ਤੋਂ ਬਾਅਦ ਫਿਰ ਮੈਂ as a professor, as a vice principal, principal, director, principal ਮੈਂ ਇੱਥੇ ਰਿਹਾ।
ਠੀਕ ਠੀਕ।
ਉਸ ਤੋਂ ਬਾਅਦ ਫਿਰ ਮਤਲਬ ਨਿਊ ਡਾਕਟਰ ਸਾਹਿਬ ਆ ਗਏ ਤਾਂ ਮੈਂ ਚਲਾ ਗਿਆ ਫਿਰ ਅ, ਮਾਤਾ ਵੈਸ਼ਨੋ ਦੇਵੀ।
ਮਾਤਾ ਵੈਸ਼ਨੋ ਕਾਲਜ ਵਿੱਚ।
ਉੱਥੇ ਦੇ ਵਾਈਸ ਚਾਂਸਲਰ ਨੇ ਮੈਨੂੰ ਬੁਲਾਇਆ ਤਾਂ ਮੈंने ਕਿਹਾ ਕਿ ਉਹ ਕਹਿੰਦੇ, "ਕੀ ਕਰ ਰਹੇ ਹੋ?"
ਹੂੰ
ਮੈਂ ਕਿਹਾ, "ਮੈਂ sir at present just resting." ਤਾਂ ਕਹਿੰਦਾ, "ਨਹੀਂ, ਰਸਟ ਲੱਗ ਜਾਏਗਾ, ਤੁਮ ਆਓ ਰੈਸਟ।"
ਹੂੰ ਰੈਸਟਿੰਗ ਮੇਂ ਰੈਸਟ ਹੋ ਜਾਤਾ ਹੈ।
ਤਾਂ ਫਿਰ ਮੈਂ ਫਿਰ ਸਰ ਫਿਰ ਉੱਥੇ ਫਿਰ ਮੈਂ ਤਿੰਨ ਤਿੰਨ ਸਾਲ ਰਿਹਾ।
ਉੱਥੇ ਤੁਸੀਂ ਕਿੰਦਰ ਸਰਵਿਸ ਕੀਤੀ ਹੈ ਫਿਰ ਮਾਤਾ ਵੈਸ਼ਨੋ ਦੇਵੀ ਨਾਰਾਇਣ?
ਫਿਰ ਉੱਥੇ ਦੀ ਲੈਬਾਰਟਰੀ ਵੀ ਮੈਂ ਐਨਆਈਟੀ ਸ੍ਰੀਨਗਰ ਦੀ ਲੈਬਾਰਟਰੀ ਵੀ ਮੈਂ ਕੀਤੀ ਕੀਤੀਆਂ।
ਤਿੰਨ ਸਾਲ ਉੱਥੇ ਵੀ ਰਹੇ ਹੋ। ਐਸਟੈਬਲਿਸ਼ ਤੁਸੀਂ ਐਸਟੈਬਲਿਸ਼ ਕੀਤੀ ਹੈ। You have a great experience, ਤੁਹਾਨੂੰ ਬੜਾ ਵੱਡਾ ਐਕਸਪੀਰੀਅੰਸ ਹੈ ਇਸ ਫੀਲਡ ਦਾ ਹੈ।
ਮਤਲਬ ਨਹੀਂ, ਉਹ ਤੇ ਪਹਿਲੇ ਐਸਟੈਬਲਿਸ਼ ਸੀਗੀ, ਐਸਟੈਬਲਿਸ਼ ਸੀਗੀ, ਲੇਕਿਨ ਉਸ ਦੇ ਵਿੱਚ ਮੋਡੀਫਿਕੇਸ਼ਨ, ਮੋਡੀਫਿ ਅਪਗ੍ਰੇਡੇਸ਼ਨ ਕੀਤੀ ਸੀ ਯਾ।
ਅੱਛਾ, ਅਪ ਅਪਗ੍ਰੇਡੇਸ਼ਨ ਕਰਨ ਲਈ, ਅਪਗ੍ਰੇਡੇਸ਼ਨ ਕਰਨ ਲਈ। ਬਸ ਤੁਹਾਨੂੰ ਪੜ੍ਹਨ ਪੜ੍ਹਾਉਣ ਦੇ ਵਿੱਚ ਸ਼ੌਕ ਵੀ ਰਿਹਾ ਔਰ ਤੁਸੀਂ ਬੜੀ ਬੜੀ ਕੰਟਰੀਬਿਊਸ਼ਨ ਵੀ ਕੀਤੀ ਇਸ ਕੰਮ ਦੇ ਵਿੱਚ।
ਹਾਂ ਸਰ, ਮੇਰੇ ਮੇਰੇ ਖਿਆਲ ਪੰਜ ਇੱਕ ਪੰਜ ਇੱਕ
ਅੱਜ ਤੁਸੀਂ ਜਿਸ ਵੇਲੇ ਕਿਤੇ ਜਾਂਦੇ ਹੋ, ਤੁਹਾਨੂੰ ਨੈਚੁਰਲੀ ਬਹੁਤ ਸਾਰੇ ਸਟੂਡੈਂਟ ਮਿਲਦੇ ਹੋਣਗੇ ਜਿਹਨਾਂ ਨੂੰ ਤੁਸੀਂ ਨਹੀਂ ਜਾਣਦੇ, ਪਰ ਤੁਸੀਂ how you are feeling that time ਕਿ ਤੁਹਾਨੂੰ ਕੋਈ student ਆ ਕੇ ਮਿਲਦਾ ਹੈ?
ਸਰ ਪੰਜ ਇੱਕ ਹਜ਼ਾਰ engineer ਮੇਰਾ ਮੇਰੇ ਹੱਥ ਚ। I I feel good, I feel good, ਬੜਾ ਅੱਛਾ ਲੱਗਦਾ।
Good feel, ਬੜਾ ਅੱਛਾ ਲੱਗਦਾ ਜਿਸ ਵੇਲੇ ਕੋਈ।
ਈਵਨ ਮੈਂ ਉੱਥੇ ਕੈਨੇਡਾ ਗਿਆ ਸਰ, ਉੱਥੇ ਮੈਨੂੰ ਕੁਝ ਅਮਰੀਕਾ ਤੋਂ ਸਟੂਡੈਂਟ ਕੈਨੇਡਾ ਬਾਰਡਰ ਤੇ ਮਿਲਣ ਵਾਸਤੇ ਆਏ, ਤੋ ਦਸ ਪੰਦਰਾਂ ਬੰਦੇ ਇੱਥੇ ਇੱਥੇ ਵੀ ਕਾਫੀ।
ਹਾਂਜੀ, ਠੀਕ ਠੀਕ। ਇੱਥੇ ਜੰਮੂ ਹੀ ਤੁਹਾਨੂੰ ਕੋਈ ਜਾਂਦੇ ਹੋਣੇ, ਤੁਹਾਨੂੰ ਕੋਈ ਤੁਹਾਨੂੰ ਤਾਂ ਯਾਦ ਨਹੀਂ ਹੋਣਾ ਕੌਣ ਸਟੂਡੈਂਟ, ਪਰ ਬਟ ਤੁਹਾਨੂੰ ਉਹ ਜਾਣਦੇ ਹੋਣੇ ਨੇ, ਹੈ ਨਾ?
ਹਾਂ, ਹਾਂਜੀ ਜੀ, ਕਾਫੀ ਕਾਫੀ ਕਾਫੀ, ਮਤਲਬ I feel proud.
ਤੁਸੀਂ ਅੱਛਾ ਫੀਲ ਕਰਦੇ ਹੋ। ਇਹ ਮੇਰੇ ਖਿਆਲ ਟੀਚਰ ਦੀ ਲਾਈਫ ਦੇ ਵੀ ਸਭ ਤੋਂ ਬੜੀ ਮੂਮੈਂਟ ਇਹੀ ਹੁੰਦੀ ਹੈ ਜਿਸ ਵੇਲੇ ਕੋਈ ਆ ਕੇ ਉਸਨੂੰ ਕੋਈ ਟੀਚਰ ਨੂੰ ਕੋਈ ਕੋਈ ਸਟੂਡੈਂਟ ਮਿਲੇ।
ਮਤਲਬ ਹਾਂ, ਕਈ ਫੋਨ ਕਰਦੇ ਨੇ ਸਰ ਟੀਚਰਸ ਡੇ ਤੇ, ਕਈ ਫੋਨ ਕਰਦੇ ਨੇ ਜਾਂ ਕੁਛ ਹੈ ਤਾਂ ਬੜਾ ਅੱਛਾ।
ਹਾਂ, ਬੜਾ ਅੱਛਾ ਲੱਗਦਾ ਹੈ।
Yeah,
ਤੁਸੀਂ ਡਾਕਟਰ ਸਾਹਿਬ, ਤੁਹਾਨੂੰ ਅਗਰ ਸਵਾਲ ਪੁੱਛਿਆ ਜਾਵੇ
I feel I feel younger then.
ਤੁਹਾਨੂੰ ਅਗਰ ਕੋਈ ਸਵਾਲ ਪੁੱਛਿਆ ਜਾਵੇ ਕਿ ਕਿਸੇ ਚੰਗੇ ਕਾਲਜ ਨੂੰ ਚਲਾਉਣ ਦੇ ਲਈ ਇਹ ਦੋ ਬੜੀਆਂ ਕਾਰਨ ਕਿਹੜੇ ਚਾਹੀਦੇ ਨੇ ਕਿਸੇ ਇੰਸਟੀਚਿਊਟ ਨੂੰ ਚਲਾਉਣ?
ਇੱਕ ਤਾਂ ਸਰ ਇਨਫਰਾਸਟ੍ਰਕਚਰ ਹੈ, ਦੂਸਰਾ ਹੈਗਾ
ਇਨਫਰਾਸਟ੍ਰਕਚਰ, ਠੀਕ। faculty.
Faculty.
Faculty faculty ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ।
faculty, ਨੋ ਨੋ, ਫੈਕਲਟੀ ਦੇ ਨਾਲ ਇੱਕ ਸਰ sir ਮੈਂ Sir ਮੈਂ ਇਹ ਕਹਿ ਸਕਦਾ ਕਿ ਇੱਕ ਟੀਚਰ ਬਣਨ ਵਾਸਤੇ ਟਾਈਮ ਲੱਗਦਾ, ਕਿਉਂਕਿ ਲੱਤਾਂ ਕੰਬਦੀਆਂ ਜਦੋਂ ਕਿ ਸਟੇਜ ਤੇ ਜਾਂਦਾ ਹੈਗਾ ਔਰ ਸੱਠ ਜਾਂ ਸੱਤਰ ਸਟੂਡੈਂਟਸ ਹੁੰਦੇ ਨੇ, ਉਹ ਕੁਐਸਚਨ ਕਰਦੇ ਨੇ।
ਬੇਸ਼ੱਕ ਬਿਲਡਿੰਗ ਥੋੜੀ ਹੋਵੇ, ਛੋਟੀ ਹੋਵੇ, ਵੱਡੀ ਹੋਵੇ, that doesn't matter. ਜੀ। ਹੂੰ ਹੂੰ ਅੱਛਾ, ਪ੍ਰੈਜੈਂਟੇਸ਼ਨ ਦੇਣ ਲਈ ਜਾਂਦਾ ਤੇ ਬੜਾ ਠੀਕ ਹੈ।
ਉਸ ਵਕਤ ਆਦਮੀ ਦੇ ਕੋਲ ਅਗਰ ਕੁਝ ਨਾ ਹੋਵੇ ਤਾਂ it's very ਔਰ ਪਲੱਸ ਇੱਕ ਚੀਜ਼ ਜੀ
ਡਾਕਟਰ ਸਾਹਿਬ, ਇੱਕ ਸਵਾਲ ਤੁਹਾਨੂੰ ਹੋਰ ਪੁੱਛੀਏ ਅਸੀਂ ਕਿ ਸਾਡੇ ਕੁਝ ਇੱਕ ਇੰਸਟੀਚਿਊਟ ਸਨ ਜਿਹੜੇ ਉਸ ਵਕਤ ਬੜੇ ਵੱਡੇ ਬੋਰਡਿੰਗਸ ਦਾ ਕੰਮ ਕਰਦੇ ਸਨ, ਔਰ ਸਾਡੇ ਉਸ ਵੇਲੇ ਤੁਸੀਂ ਇਹ ਗੱਲ ਨਾਲ ਸਹਿਮਤ ਹੋ ਕਿ ਪੁੰਛ ਦੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੂੰ ਬੜੀ ਸਾਰੀ ਮਦਦ ਵੀ ਕੀਤੀ, ਉੱਥੇ ਰਹਿ ਕੇ ਆਪਣੀ ਐਜੂਕੇਸ਼ਨ ਪੂਰੀ ਕਰ ਸਕੇ।
ਹਾਂ ਹਾਂ ਯਾ ਬਹੁਤ, ਹਾਂ ਜੀ ਜੀ ਯਾ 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 ਸਰ,
ਕਿ ਉਹਨਾਂ ਨੂੰ ਅੱਜ ਦੇ ਹਾਣੀ ਨਹੀਂ ਬਣਨਾ ਚਾਹੀਦਾ? ਅੱਜ ਦੇ ਦੌਰ ਵਿੱਚ ਉਹਨਾਂ ਦੀ ਲੋੜ ਹੈ ਨਾ ਸਾਨੂੰ?
ਹਾਂ, ਡੈਫੀਨਿਟਲੀ ਹੈ ਸਰ, ਕਿਉਂਕਿ ਕਈ ਐਸੇ ਡਿਜ਼ਰਵਿੰਗ ਸਟੂਡੈਂਟਸ ਹਨ ਸਰ ਜਿਹੜੇ ਅਫੋਰਡ ਨਹੀਂ ਕਰ ਸਕਦੇ, ਇਸ ਵਕਤ ਵੀ ਨਹੀਂ ਕਰ ਸਕਦੇ।
ਡੈਫੀਨੇਟਲੀ ਹੈ। ਹੂੰ ਨਹੀਂ ਕਰ ਸਕਦੇ। ਹੂੰ
ਔਰ ਵੈਸੇ ਸਟੂਡੈਂਟਸ ਨੂੰ ਅਗਰ ਤੁਸੀਂ ਥੋੜਾ ਜਿਹਾ ਦਿਓ ਇੱਥੇ, ਉਹਨਾਂ ਨੂੰ ਪੁਸ਼ ਅਪ ਕਰੋ, they can go like that.
ਪੁਸ਼ ਅਪ ਕਰੋ, ਬੜੇ ਦੂਰ ਪਹੁੰਚ ਸਕਦੇ ਨੇ, ਬੜਾ ਦੂਰ ਪਹੁੰਚ। ਅੱਜ ਤੁਸੀਂ ਇਹ ਗੱਲ ਮੰਨਦੇ ਹੋ ਕਿ ਸਿੱਖਾਂ ਦੀ ਆਰਥਿਕ ਹਾਲਤ ਕਿਸੇ ਵੀ ਇੰਸਟੀਚਿਊਟ ਚਲਾਉਣ ਦੇ ਲਈ ਬੜੀ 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 ਵੈਲ ਹੈ, ਬੜੀ ਬੈਟਰ ਹੈ?
ਮੈਂ ਮੈਂ ਕਹਿੰਦਾ ਸਰ, ਜਿਸ ਵਕਤ ਇਹ ਕਹਿੰਦੇ ਸਨ ਇਹ ਕਾਲਜ ਨਹੀਂ ਚੱਲ ਸਕਦਾ, ਤਾਂ ਮੈਂ ਵੀ ਪ੍ਰਵੀਨ ਸਿੰਘ ਸਾਹਿਬ ਨੂੰ ਮੈਨੂੰ ਕਿਹਾ ਸੀਗਾ, ਮੈਂ ਪੁੱਛਿਆ ਕਿਉਂ ਨਹੀਂ ਚੱਲ ਸਕਦਾ?
ਹਾਂਜੀ ਹਾਂ, ਹੂੰ
ਕਿਉਂਕਿ ਸਿੱਖ ਜਿਹੜੇ ਹੈਗੇ, they are very dynamic.
Dominate, ਠੀਕ ਹੈ,
Sikhs have got muscular power.
ਠੀਕ ਹੈ,
Sikhs are hard working.
ਠੀਕ।
Sikhs are say ਕੋਈ ਚੀਜ਼ ਕਿਸੇ ਦੀ ਹੈਲਪਫੁਲ ਬੜੇ ਇੱਕ, ਬਾਕੀ ਹਰ ਇੱਕ ਚੀਜ਼ ਹਰ ਇੱਕ ਆਦਮੀ ਨਹੀਂ ਕਰ ਸਕਦਾ ਜਿਤਨਾ ਸਿੱਖ ਵਿੱਚ ਆਏਗਾ। ਇਹ ਚੀਜ਼ ਮੈਂ ਦੇਖੀ ਹੈ
ਹੁਣ ਤੁਸੀਂ ਇਹ ਗੱਲ ਸਮਝਦੇ ਹੋ ਡਾਕਟਰ ਸਾਹਿਬ ਕਿ ਇਹਨਾਂ ਨੂੰ ਰਿਵਾਈਵ ਕਰਨਾ ਬੜਾ ਜ਼ਰੂਰੀ ਹੈ?
ਸਿੱਖਾਂ ਦੇ ਵਿੱਚ ਸਰ ਇੱਕੋ ਇੱਕੋ ਹੀ ਕਮੀ ਹੈ ਸਿੱਖਾਂ ਦੇ ਵਿੱਚ ਕਿ ਉਹ ਇੰਡੀਵਿਜੂਅਲ ਐਵਰੀਬਾਡੀ is excellent, ਔਰ ਜਦੋਂ ਇਕੱਠੇ ਹੁੰਦੇ ਨੇ ਸਰ ਤਾਂ ਉਹ ਜ਼ੀਰੋ ਹੋ ਜਾਂਦੇ ਨੇ।
ਐਕਸੀਲੈਂਟ,
ਬਸ ਮੈਨੂੰ ਇਹ ਥੋੜਾ ਜਿਹਾ ਫੀਲ ਹੁੰਦਾ ਕਿ ਅਗਰ ਇਕੱਠੇ ਹੋ ਕੇ ਵੀ ਤਾਂ ਕੰਮ ਕਰਨ ਤਾਂ ਦੇਖਣ ਲੇਕਿਨ ਉਹ
ਠੀਕ ਠੀਕ ਫੀਲ ਹੁੰਦਾ ਜੀ। ਪਰ ਤੁਸੀਂ ਇਹ ਗੱਲ ਸਮਝਦੇ ਹੋ ਕਿ ਇਹਨਾਂ ਸਾਡੇ ਇੰਸਟੀਚਿਊਟਾਂ ਨੂੰ ਅੱਜ ਦੇ ਹਾਣੀ ਬਣਨ ਲਈ ਬੜੀ ਸਖਤ ਲੋੜ ਹੈ, ਬੜੀ ਸਖਤ ਲੋੜ ਹੈ ਕਿ ਸਿੱਖ ਸਮਾਜ ਪੂਰੇ ਨੂੰ ਚਾਹੀਦਾ ਹੈ।
ਬਹੁਤ ਜ਼ਰੂਰੀ ਹੈ, ਬਹੁਤ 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 ਜ਼ਰੂਰੀ ਹੈ, ਕਿਉਂਕਿ ਸਰ
ਇਵਨ ਸਿੱਖ ਸਮਾਜ ਦਾ ਤਾਂ ਇੱਕ ਬੇਸਿਕ ਫੰਡਾ ਹੈ ਕਿ ਉਹ ਦੂਜੇ ਨੂੰ ਵੀ ਹੈਲਪ ਕਰਨ ਨੂੰ ਤਿਆਰ ਬੈਠਾ ਹੁੰਦਾ ਹੈ, ਹੈ ਨਾ? ਔਰ ਇਹ ਵੀ ਗੱਲ ਮੰਨਣ ਵਾਲੀ ਹੈ ਕਿ ਬਹੁਤ ਸਾਰੇ ਉਹਨਾਂ ਸਕੂਲਾਂ ਨੇ, ਉਹਨਾਂ ਬੋਰਡਿੰਗ ਹਾਊਸਾਂ ਨੇ ਸਾਡੇ ਗੈਰ ਸਿੱਖਾਂ ਨੂੰ ਵੀ ਬਹੁਤ ਸਾਰੀ ਮਦਦ ਕੀਤੀ, ਉਹ ਵੀ ਆ ਕੇ ਉਹਨਾਂ ਪੜ੍ਹਾਈ ਕੀਤੀ।
ਪੱਕਾ ਪੱਕਾ ਬਹੁਤ ਮਦਦ ਸੀ।
ਇਹ ਗੱਲ ਤੇ ਸਭ ਦੁਨੀਆ ਹੀ ਮੰਨਦੀ ਹੈ।
ਯੈਸ, ਮੇਰੇ ਜਿਤਨੇ ਪੁੰਛ ਦੇ ਜਿਤਨੇ ਵਕੀਲ ਹੈਗੇ ਨੇ ਔਰ ਸਭੀ ਸਰ ਇੱਥੇ ਆਸ਼ਰਮ ਜਿਹੜਾ ਕਿੰਨਾ
ਹਾਂ, ਇੱਥੇ ਹਾਂ ਜਿਹੜਾ ਸਾਡਾ ਇੱਥੇ ਬੋਰਡਿੰਗ ਸਕੂਲ ਸੀ, ਉਹਦੇ ਵਿੱਚ ਰਹਿ ਕੇ ਪੜ੍ਹੇ ਨੂੰ, ਉੱਥੇ ਰਹਿ ਕੇ ਪੜ੍ਹੇ।
ਬੋਰਡਿੰਗ ਸਕੂਲ ਸੀਗਾ, ਉੱਥੇ ਉਹ ਰੱਖੇ ਪੜੇ। ਯਾ
ਇਹ ਗੱਲ ਵੀ ਮੰਨਣ ਯੋਗ ਨਾ ਜੀ, ਪਹਿਲੀ ਪੀੜ੍ਹੀ ਜਿਤਨੀ ਵੀ ਸਾਡੀ ਆਊਟਸਾਈਡਰ ਸੀ ਅਦਰ ਦੈਨ ਜੰਮੂ, ਉਹਨਾਂ ਸਾਰਿਆਂ ਦਾ ਬੜਾ ਵੱਡਾ ਫੀਡਬੈਕ ਇੱਥੋਂ ਆਇਆ, ਹੈ ਨਾ?
ਯਾ ਪੱਕਾ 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 ਸਰ।
ਠੀਕ ਗੱਲ ਹੈ ਨਾ? ਪੱਕਾ ਫੀਡਬੈਕ ਹੋਇਆ।
ਬੜੇ ਮਨ ਸਾਹਿਬ ਨੇ ਇੱਥੇ ਉਹ ਜਿਹੜਾ ਖੋਲਿਆ ਦਾ ਸੀਗਾ।
ਅੱਜ ਅਸੀਂ ਕੋਈ ਇੰਜੀਨੀਅਰ, ਕੋਈ ਡਾਕਟਰ ਜਾਂ ਵੱਡੀਆਂ ਪੋਸਟਾਂ ਤੋਂ ਰਿਟਾਇਰ ਹੋਏ ਦੇਖਦੇ ਹਾਂ ਤੇ ਇਹ ਗੱਲ ਮੰਨੀ ਜਾ ਸਕਦੀ ਹੈ ਕਿ ਉਹ ਸਾਰੇ ਦੇ ਸਾਰੇ ਇਹਨਾਂ ਸਕੂਲਾਂ ਦਾ ਪ੍ਰੋਡਕਟ ਨਿਕਲੇ ਹਨ, ਇਹਨਾਂ ਦਾ ਪ੍ਰੋਡਕਟ ਨਿਕਲੇ ਹਨ, ਹੈ ਨਾ?
ਬਿਲਕੁਲ ਬਿਲਕੁਲ, best best
ਅੱਜ ਸਾਡੇ ਵੀ ਕਿਤੇ ਨਾ ਕਿਤੇ ਉਹ ਕਮੀ ਮਹਿਸੂਸ ਹੁੰਦੀ ਹੈ।
yes.
Doctor ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
No, no, thank you, thank you, thank you sir,
ਆਸ ਦੀ ਪੂਰੀ ਡਿਜੀਟਲ ਟੀਮ ਵੱਲੋਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿੱਥੇ ਆਪ ਜੀ ਨੇ ਸਮਾਂ ਕੱਢ ਕੇ ਸਾਨੂੰ ਕੁਝ ਹੀ ਕੀਮਤੀ ਗੱਲਾਂ ਵੀ ਦੱਸੀਆਂ। ਸਾਨੂੰ ਆਸ ਕਰਦੇ ਹਾਂ ਸਾਨੂੰ ਲੋੜ ਪਈ ਫਿਰ ਦੁਬਾਰਾ ਤੁਹਾਨੂੰ ਅਸੀਂ ਕਦੇ ਨਾ ਕਦੇ ਆ ਕੇ ਕੁਝ ਹੋਰ ਗੱਲਾਂ, ਕੁਝ ਤਿੱਖੇ ਸਵਾਲ ਫਿਰ ਪੁੱਛਾਂਗੇ।
thank you.
ਆਪ ਦਾ ਫਿਰ ਬਹੁਤ ਦੁਬਾਰਾ ਬਹੁਤ ਬਹੁਤ ਧੰਨਵਾਦ ਜੀ।
ਠੀਕ, thank you, Waheguru.
ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।